ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਧਾ ਘੰਟਾ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਇਸ ਚਰਚਾ ਦੇ ਵਿੱਚ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਲਗਾਤਾਰ ਅਪਡੇਸ਼ਨ ਅਸੀਂ ਕਰਦੇ ਰਹਿੰਦੇ ਹਾਂ, ਹਮਾਸ ਤੇ ਹਮਲੇ ਤੋਂ ਬਾਅਦ ਇਜ਼ਰਾਈਲੀ ਫੌਜ ਨੇ ਰਫਾਹ ਦੇ ਵਿੱਚ ਹਵਾਈ ਹਮਲਾ ਕੀਤਾ ਹੈ ਜੀ। ਫਿਰ
2 ਦਿਨ ਪਹਿਲਾਂ ਆਪਾਂ ਇਹ ਖਬਰ ਸਾਂਝੀ ਕੀਤੀ ਸੀ ਆਪਣੇ ਦਰਸ਼ਕਾਂ ਨਾਲ ਕਿ ਹਮਾਸ ਨੇ ਪਹਿਲੀ ਵਾਰ ਫੇਰ ਜਦੋਂ ਦੀ ਜੰਗ ਲੱਗੀ ਆ ਇੱਕ ਰਾਕਟਾਂ ਦਾ ਵੱਡਾ ਹਮਲਾ ਕੀਤਾ ਸੀ।
ਜੀ ਜੀ
ਹਾਲਾਂਕਿ ਉਹਦਾ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਉਹਦੇ ਜਵਾਬੀ ਹਮਲੇ 'ਚ ਫੇਰ ਰਫਾ ਦੇ ਉੱਤੇ ਹਮਲਾ ਜਿਹੜਾ ਇਹ ਕੀਤਾ ਗਿਆ ਆ ਤੇ ਉਹਦੇ ਵਿੱਚ 40 ਲੋਕਾਂ ਦੀ ਮੌਤ ਦਾ ਦਾਅਵਾ ਕਰ ਰਹੇ ਆ ਜਿਹੜੀ ਉੱਥੋਂ ਦੀ ਹੈਲਥ ਡਿਪਾਰਟਮੈਂਟ ਆ ਹਮਾਸ ਵਾਲਿਆਂ ਦਾ।
ਹੂੰ ਜੀ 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 ਹੂੰ
ਤੇ ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਸ਼ਰਨਾਰਥੀ ਕੈਂਪ ਆ ਉਹਨਾਂ ਨੂੰ ਉਹਨਾਂ ਨਿਸ਼ਾਨਾ ਬਣਾਇਆ। ਤੇ ਇਹ ਇਜ਼ਰਾਈਲ ਕਹਿ ਰਿਹਾ ਕਿ ਕਿਉਂਕਿ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਸੀ ਹਮਾਸ ਨੇ ਸਿੱਧਾ, ਤੇ ਉਹਦੇ ਜਵਾਬ 'ਚ ਅਸੀਂ ਇਹ ਹਮਲਾ ਕੀਤਾ।
ਜੀ ਹੂੰ
ਯਾਨੀ ਕਿ ਲੜਾਈ ਅਜੇ ਜਿਹੜੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆ ਉਹਦੇ ਕਹਿਣ ਦੇ ਬਾਵਜੂਦ ਵੀ ਜਿਹੜੀ ਆ ਇਹ ਲੜਾਈ ਰੁਕਣ ਦਾ ਨਾਂ ਨਹੀਂ ਲੈ ਰਹੀ।
ਹੂੰ
ਅਜੇ ਪਤਾ ਨਹੀਂ ਕਿੰਨਾ ਚਿਰ ਹੋਰ ਚੱਲੂਗੀ ਤੇ ਕਿੰਨੇ ਲੋਕਾਂ ਦੀਆਂ ਜਾਨਾਂ ਦਾ ਖੌਅ ਬਣੇਗੀ।
ਜੀ ਬਿਲਕੁਲ। ਡੋਨਲਡ ਟਰੰਪ ਦੇ ਖਿਲਾਫ ਕਾਨੂੰਨੀ ਥ੍ਰਿਲਰ ਤੇ ਜਲਦ ਫੈਸਲਾ ਆਵੇਗਾ। ਕਹਿੰਦੇ ਕਿ ਡੋਨਲਡ ਟਰੰਪ ਦੇ ਖਿਲਾਫ ਚੱਲ ਰਿਹਾ ਮੁਕੱਦਮਾ ਕਿਸੇ ਬਲੌਕਬਾਸਟਰ ਫਿਲਮ ਦੇ ਨਾਲੋਂ ਘੱਟ ਨਹੀਂ ਹੈਗਾ।
ਉਹ ਬਿਲਕੁਲ ਬੜਾ ਇੰਟਰਸਟਿੰਗ ਹੈ ਜੀ। ਕਹਿੰਦੇ ਆ ਕਿ ਜਿੱਦਾਂ ਕਿਉਂਕਿ ਪੋਰਨ ਫਿਲਮਾਂ ਦੀ ਉਹ ਐਕਟਰੈਸ ਸੀਗੀ ਜਿਹਦੇ ਨਾਲ ਉਹਦਾ ਸੈਕਸ ਸਕੈਂਡਲ ਆਇਆ ਸੀਗਾ, ਤੇ ਉਹ ਬੜਾ ਰੌਚਕ ਰਿਹਾ ਕਿਉਂਕਿ ਕੋਰਟ ਦੇ ਵਿੱਚ ਜਦੋਂ ਬਿਆਨ ਹੁੰਦੇ, ਤੁਹਾਨੂੰ ਯਾਦ ਹੋਣਾ ਕਿ ਇੱਕ ਦਿਨ ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਉਹ ਜਦੋਂ ਡਿਟੇਲ 'ਚ ਆਪਣੀ ਸਟੋਰੀ ਸੁਣਾਉਣ ਲੱਗੀ ਨਾ ਉਹ ਲੇਡੀ ਜਿਹਦੇ ਉੱਤੇ ਕਿ ਜਿਹਦੇ ਨਾਲ ਇਹ ਸਾਰਾ ਸੀਗਾ, ਤੇ ਉਹ ਇੰਨਾ ਉਹਨੇ ਵਿਸਥਾਰ ਦਿੱਤਾ, ਜੱਜ ਕਹਿੰਦਾ ਵੀ ਸਾਨੂੰ ਬੀਬੀ ਇੰਨੇ ਵਿਸਥਾਰ ਦੀ ਲੋੜ ਨਹੀਂ ਗੀ।
ਜੀ ਹੂੰ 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 ਜੀ ਬਿਲਕੁਲ ਹੂੰ
ਯਾਨੀ ਕਿ ਉਹ ਬੜੀ ਇੰਟਰਸਟਿੰਗ ਸਟੋਰੀ ਬਣ ਰਹੀ ਸੀਗੀ ਤੇ ਲੋਕੀ ਇਹ ਸਮਝਦੇ ਕਿ ਜਿੱਦਾਂ ਫਿਲਮ ਹੁੰਦੀ ਆ ਕੋਈ ਬੜੀ ਵੱਡੀ ਤੇ ਉਹਦੇ ਵਰਗਾ ਇਹ ਮਾਹੌਲ ਬਣਿਆ ਹੋਇਆ।
ਹੂੰ ਹੂੰ
ਤੇ ਇਹਦੇ 'ਚ ਜਿਸ ਤਰ੍ਹਾਂ ਮੈਂ ਦੱਸਿਆ ਕਿ ਕੋਰਟ ਦੇ ਵਿੱਚ ਕਦੀ ਵਕੀਲਾਂ ਵੱਲੋਂ ਸਵਾਲ ਕੀਤੇ ਜਾਂਦੇ ਹੁੰਦੇ ਆ, ਖਾਸ ਕਰਕੇ ਭਾਰਤ ਵਿੱਚ ਵੀ ਕਹਿੰਦੇ ਹੁੰਦੇ ਆ ਨਾ ਜਦੋਂ ਰੇਪ ਦਾ ਕੇਸ ਆਵੇ ਤੇ ਔਰਤ ਨੂੰ ਜਲੀਲ ਹੀ ਇੰਨਾ ਕੀਤਾ ਜਾਂਦਾ, ਈਵਨ ਦੋ ਜੇ ਤਲਾਕ ਦਾ ਵੀ ਕੇਸ ਆਵੇ ਤੇ ਇਹੋ ਜਿਹੇ ਕੁਐਸਚਨ ਵਕੀਲ ਕਰਦੇ ਆ ਕਿ ਉਹਨਾਂ ਨੂੰ ਜਵਾਬ ਦੇਣਾ ਔਖਾ ਹੁੰਦਾ।
ਹੂੰ ਬਿਲਕੁਲ ਹੂੰ ਬਿਲਕੁਲ ਹੂੰ
ਪਰ ਕਿਉਂਕਿ ਇਹ ਖੁੱਲ੍ਹੇ ਸਮਾਜ ਹੈ ਅਮਰੀਕਾ ਵਰਗੇ, ਇੱਥੇ ਤੇ ਉਹ ਜਿਹੜੀ ਔਰਤ ਆ ਉਹਨੇ ਆਪ ਹੀ ਆ ਕੇ ਕਈ ਰੌਚਕ ਕਿੱਸੇ ਸੁਣਾਏ ਵੀ ਇਹ ਕੀ ਕਰਦਾ ਸੀ, ਕਿੱਦਾਂ ਸੀ, ਤੇ ਇਹਦਾ ਕਰਕੇ ਲੋਕਾਂ 'ਚ ਇਹਦੀ ਦਿਲਚਸਪੀ ਬਣੀ ਹੋਈ ਆ।
ਹੂੰ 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 ਜੀ ਹੂੰ
ਤੇ ਬੜਾ ਤਾਕਤਵਰ ਵਿਅਕਤੀ ਸੀਗਾ ਟਰੰਪ, ਉੱਥੋਂ ਦਾ ਰਾਸ਼ਟਰਪਤੀ ਰਿਹਾ ਆ ਤੇ ਮੁਕੱਦਮਾ ਜਿਹੜਾ ਉਹ ਲਗਾਤਾਰ ਚੱਲ ਰਿਹਾ।
ਜੀ ਜੀ ਹੂੰ
ਜਿਹੜੀ ਡੈਮੋਕ੍ਰੇਟ ਨੇ ਉਹਨਾਂ ਦੀ ਇੱਛਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਉਲਝਾ ਕੇ ਰੱਖਿਆ ਜਾਵੇ, ਇਲੈਕਸ਼ਨ 'ਚ ਨਾ ਲੜੇ।
ਹੂੰ
ਪਰ ਜਦੋਂ ਲੋਕਾਂ ਕੋਲੋਂ ਪੁੱਛਿਆ ਗਿਆ ਨਾ ਜੀ, ਇਹ ਯਾਹੂ ਨਿਊਜ਼ ਵਾਲਿਆਂ ਨੇ ਇੱਕ ਪੋਲ ਕਰਾਇਆ ਸੀਗਾ ਸਰਵੇ, ਤੇ ਲੋਕਾਂ ਨੂੰ ਪੁੱਛਿਆ ਵੀ ਤੁਸੀਂ ਇਹ ਕਿਸ ਤਰ੍ਹਾਂ ਵੇਖ ਰਹੇ ਹੋ ਜਿਹੜਾ ਸਾਰਾ ਫਿਲਮ ਵਾਂਗੂ ਚੱਲ ਰਿਹਾ ਸੀਨ ਹੈ, ਰੋਜ਼ ਨਵੀਂ ਤੋਂ ਨਵੀਂ ਕਹਾਣੀ ਆਉਂਦੀ ਆ, ਤੇ ਸਿਰਫ 16% ਲੋਕ ਹੀ ਕਹਿੰਦੇ ਵੀ ਸਾਨੂੰ ਮਾੜੀ ਮੋਟੀ ਦਿਲਚਸਪੀ ਅਸੀਂ ਵੇਖਿਆ ਆ, ਤੇ ਬਾਕੀ ਜਿਹੜੇ 1/3 ਲੋਕ ਆ ਉਹ ਕਹਿੰਦੇ ਸਾਨੂੰ ਕੋਈ ਦਿਲਚਸਪੀ ਹੈ ਨਹੀਂ ਇਹ 'ਚ।
ਜੀ ਹੂੰ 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 ਜੀ
ਐਵੇਂ ਜਿੱਦਾਂ ਅਸੀਂ ਕਹਿ ਨਹੀਂ ਦਿੰਦੇ ਵੀ ਰੂਟੀਨ 'ਚ ਰੋਜ਼ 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 ਉਹ ਚੀਜ਼ ਆਵੇ ਤੇ ਲੋਕਾਂ ਦਾ ਇੰਟਰਸਟ ਘੱਟ ਜਾਂਦਾ, ਤੇ ਬਾਕੀ ਦੁਨੀਆ ਨੂੰ ਭਾਵੇਂ ਲੱਗਦਾ ਹੋਵੇ ਪਰ ਅਮਰੀਕਨ ਕਹਿੰਦੇ ਸਾਡੀ ਕੋਈ ਦਿਲਚਸਪੀ ਨਹੀਂ ਇਹਦੇ ਵਿੱਚ।
ਹਾਂ ਬਿਲਕੁਲ ਹੂੰ ਜੀ ਜੀ ਜੀ।
ਦੋਹਾ ਤੋਂ ਡਬਲਿਨ ਜਾ ਰਹੀ ਫਲਾਈਟ ਦੇ ਵਿੱਚ ਫਿਰ ਗੜਬੜੀ ਹੋਈ ਹੈ, 12 ਲੋਕ ਜ਼ਖਮੀ ਹੋਏ ਨੇ। ਪਿਛਲੇ ਦਿਨੀ ਵੀ ਇੱਕ ਫਲਾਈਟ ਦੇ ਨਾਲ ਇਦਾਂ ਹੀ ਹੋਇਆ ਸੀਗਾ।
ਜੀ ਬਿਲਕੁਲ, ਸਿੰਗਾਪੁਰ ਏਅਰਲਾਈਨ ਦੀ ਸੀਗੀ, ਪਰ ਹੁਣ ਇਹ ਤੇ ਫੇਰ ਇਦਾਂ ਹੋਇਆ।
ਜੀ।
ਦੇਖੋ ਇਹ ਹਰਿੰਦਰ, ਗਲੋਬਲ ਵਾਰਮਿੰਗ ਦਾ ਬਹੁਤ ਸਾਰੇ ਅਸਰ ਹੋ ਰਿਹਾ ਸਾਡੇ ਐਨਵਾਇਰਮੈਂਟ ਤੇ।
ਹੂੰ ਜੀ।
ਤੁਸੀਂ ਦੇਖੋ, ਇੱਥੇ ਅਸੀਂ ਟੋਰਾਂਟੋ ਬੈਠੇ ਆ, ਰਾਤ ਦੀ ਬਾਰਿਸ਼ ਹੋ ਰਹੀ ਹੈ ਤੇ ਹੁਣ ਧੁੱਪ ਲੱਗ ਗਈ ਆ, ਥੋੜੀ ਦੇਰ ਬਾਅਦ ਸ਼ਾਇਦ ਫਿਰ ਬਾਰਿਸ਼ ਆ ਜਾਣੀ ਆ।
ਹੂੰ ਜੀ। ਹੂੰ ਬਿਲਕੁਲ।
ਸਾਨੂੰ ਖੁਦ ਨਹੀਂ ਪਤਾ ਹੁੰਦਾ ਕਿ ਮੌਸਮ ਕਿਹੜਾ। ਵੈਸੇ ਤੇ ਇਹਨਾਂ ਮੁਲਕਾਂ ਦਾ ਅੱਗੇ ਵੀ ਕਹਿੰਦੇ ਹੁੰਦੇ ਆ ਕਿ ਮੌਸਮ ਦਾ ਕੋਈ ਇਤਬਾਰ ਨਹੀਂ ਹੁੰਦਾ, ਪਰ ਜਿਹੜੀ ਇਹ ਵਾਰ-ਵਾਰ ਵਾਰਨਿੰਗ ਆ ਰਹੀ ਆ ਸਾਨੂੰ ਜਿਹੜੇ ਐਕਸਪਰਟ ਨੇ ਐਨਵਾਇਰਮੈਂਟ ਦੇ ਕਿ ਜਿਹੜੀ ਗਲੋਬਲ ਵਾਰਮਿੰਗ ਆ, ਇਹ ਸਾਡੇ ਵਾਤਾਵਰਨ ਨੂੰ ਬਹੁਤ ਖਰਾਬ ਕਰ ਰਹੀ ਆ।
ਹੂੰ ਜੀ। ਜੀ।
ਮੈਨੂੰ ਲੱਗਦਾ ਕਿ ਜਿੱਥੇ ਗਰਮੀ, ਸਰਦੀ ਜਾਂ ਇਹ ਅਸਰ ਸਾਡੇ ਤੇ ਹੋ ਰਿਹਾ, ਉਹਦੇ ਨਾਲ ਨਾਲ ਅੱਗੇ ਟਰੈਵਲ ਕਰਨਾ ਵੀ ਔਖਾ ਹੋ ਜਾਣਾ ਸਾਡੇ ਵਾਸਤੇ।
ਹੂੰ
ਆ ਇੱਕ ਹਫ਼ਤੇ 'ਚ ਦੋ ਘਟਨਾਵਾਂ ਹੋ ਗਈਆਂ ਨੇ, ਹੁਣ ਇਹਦੇ ਵਿੱਚ ਵੀ 12 ਲੋਕ ਜ਼ਖਮੀ ਹੋਏ ਆ।
ਹੂੰ
ਏਅਰ ਟਰਬੂਲੈਂਸ ਆਪਾਂ ਅਕਸਰ ਫੇਸ ਕਰਦੇ ਆ ਸਾਰੇ ਜਿਹੜੇ ਹਵਾਈ ਜਹਾਜ਼ਾਂ ਤੇ ਯਾਤਰਾ ਕਰਨ ਵਾਲੇ ਲੋਕ ਆ, ਤੇ ਉਹ ਠੀਕ ਆ, ਥੋੜੀ ਬਹੁਤੀ ਝਟਕਾ ਲੱਗਦਾ, ਪਰ ਇਹਦਾ ਮਤਲਬ ਵੀ ਆਸਮਾਨ 'ਚ ਵੀ ਹੁਣ ਜਿਹੜੇ ਰੂਟ ਨੇ ਉਹ ਇੰਨੇ ਸੇਫ ਨਹੀਂ ਰਹਿਣਗੇ, ਕਿਉਂਕਿ ਜੇ ਹਾਲਾਤ ਇਦਾਂ ਦੇ ਰਹੇ, ਇਦਾਂ ਦੀਆਂ ਘਟਨਾਵਾਂ ਲਗਾਤਾਰ ਹੋਈਆਂ ਕਿ ਜਹਾਜ਼ ਸਟੇਬਲ ਜਾ ਹੀ ਨਹੀਂ ਸਕਦਾ, ਇੱਕਦਮ ਥੱਲੇ ਆ ਜਾਂਦਾ ਆ ਜਾਂ ਉਲਟਬਾਜੀ ਲਾਉਂਦਾ ਏਅਰ ਟਰਬੂਲੈਂਟ ਨਾਲ, ਤੇ ਯਾਤਰੀਆਂ ਦਾ ਨੁਕਸਾਨ ਹੋ ਸਕਦਾ।
ਹੂੰ ਹੂੰ ਜੀ। ਹੂੰ ਬਿਲਕੁਲ, ਉਹ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ। ਹੂੰ ਹੂੰ ਜੀ। ਹੂੰ ਜੀ ਜੀ ਜੀ।
ਸੋ ਸਾਨੂੰ ਇਹ ਸਾਡੀਆਂ ਸਰਕਾਰਾਂ ਨੂੰ, ਸਾਡੇ ਜਿਹੜੇ ਸਮਾਜਿਕ ਕਾਰਕੁਨ ਹੈ, ਇਸ ਵਿਸ਼ੇ ਤੇ ਹੋਰ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੀਆਂ ਸਰਕਾਰਾਂ ਨੂੰ ਮਜਬੂਰ ਕੀਤਾ ਜਾਵੇ ਕਿ ਤੁਸੀਂ ਜਿਹੜੀ ਹੈਗੀ ਆ ਐਨਵਾਇਰਮੈਂਟ, ਉਹਦੇ ਤੇ ਸਖਤੀ ਨਾਲ ਅਮਲ ਕਰਾਓ।
ਹੂੰ ਹੂੰ
ਤੁਹਾਨੂੰ ਯਾਦ ਹੈ ਉਹ ਸਵੀਡਨ ਦੀ ਇੱਕ ਲੜਕੀ ਨੇ UN ਦੇ ਵਿੱਚ ਬੋਲ ਕੇ ਉਹ ਕਹਿੰਦੀ ਆ ਮੈਂਬਰਾਂ ਨੂੰ, ਗ੍ਰੇਟਾ ਦਾ ਨਾਂ ਜੇ ਲੜਕੀ ਦਾ, ਹੁਣ ਤੇ ਕਹਿੰਦੇ ਉਹ ਅੱਜ ਕੱਲ੍ਹ ਜਿੱਦਾਂ ਲੀਹੋਂ ਲੱਥ ਗਈ ਵਾਲੀ ਗੱਲ ਆ, ਉਹ ਕਿਸਾਨਾਂ ਦੇ ਵੀ ਖਿਲਾਫ ਬੋਲੀ ਜਾਂਦੀ ਆ ਉੱਥੇ ਜਦੋਂ ਉਹ ਕਰ ਰਹੇ ਆ ਐਜੀਟੇਸ਼ਨ ਤੇ, ਪਰ ਉਹਨੇ ਉਦੋਂ ਕਿਹਾ ਸੀਗਾ ਉਹਨਾਂ ਨੂੰ ਕਿ ਸਾਡਾ ਭਵਿੱਖ ਖਰਾਬ ਕਰਨ ਵਾਲੇ ਤੁਸੀਂ ਲੋਕ ਕੌਣ ਹੋ, ਤੁਸੀਂ ਕਿੱਦਾਂ ਸਾਡਾ ਬੱਚਿਆਂ ਦਾ ਭਵਿੱਖ ਖਰਾਬ ਕਰ ਸਕਦੇ ਹੋ?
ਬਿਲਕੁਲ, ਗ੍ਰੇਟਾ ਨੇ ਜੀ। ਹੂੰ ਜੀ। ਹੂੰ ਹੂੰ ਜੀ ਜੀ ਜੀ। ਹੂੰ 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 ਜੀ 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 ਜੀ। ਹੂੰ ਜੀ।
ਤੇ ਅਸੀਂ ਆਪਣਾ ਹੀ ਨਹੀਂ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਜਿਹੜਾ ਭਵਿੱਖ ਹੈ ਉਹ ਖਰਾਬ ਕਰ ਰਹੇ ਹਾਂ ਜੇ ਅਸੀਂ ਐਨਵਾਇਰਮੈਂਟ ਵੱਲ ਧਿਆਨ ਨਹੀਂ ਦਿੰਦੇ ਤਾਂ।
ਹੂੰ ਬਿਲਕੁਲ ਜੀ, ਐਨਵਾਇਰਮੈਂਟ ਵੱਲ ਧਿਆਨ ਦੇਣਾ ਜਿਹੜਾ ਬਹੁਤ ਜ਼ਰੂਰੀ ਹੈ ਤੇ ਸਮੇਂ ਦੀ ਲੋੜ ਵੀ ਹੈਗੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਬਹੁਤ ਭਿਆਨਕ ਨਤੀਜੇ ਵੀ ਭੁਗਤਣੇ ਪੈ ਸਕਦੇ ਆ। ਅਗਲੀ ਗੱਲ ਕਰੀਏ, ਇੰਡੀਆ ਗੱਠਜੋੜ ਦੀ ਮੀਟਿੰਗ ਜਿਹੜੀ ਆ ਉਹ 1 ਤਰੀਕ ਨੂੰ ਹੋਵੇਗੀ। ਚੋਣਾਂ ਦੇ ਵਿੱਚ ਕਾਰਗੁਜ਼ਾਰੀ ਦੇ ਨਤੀਜਿਆਂ ਤੋਂ ਪਹਿਲਾਂ ਰਣਨੀਤੀ ਬਣਾਉਣ ਦੀ ਚਰਚਾ ਜਿਹੜੀ ਹੋਵੇਗੀ, ਕਾਫੀ ਪੋਜ਼ਿਟਿਵ ਨਜ਼ਰ ਆ ਰਿਹਾ ਵਾ ਇੰਡੀਆ ਗਰੁੱਪ।
ਬਿਲਕੁਲ ਜੀ, ਮੱਲਿਕਾਰਜੁਨ ਖੜਗੇ ਹੋਰਾਂ ਨੇ ਮੀਟਿੰਗ ਸੱਦੀ ਆ।
ਜੀ
ਉਦੋਂ ਅਜੇ ਪੋਲ ਹੋ ਰਿਹਾ ਹੋਣਾ 1 ਤਰੀਕ ਨੂੰ, ਪਰ ਉਹਨਾਂ ਨੂੰ ਕਿਤੇ ਕਿਤੇ ਐਂ ਲੱਗਦਾ ਆ ਕਿ ਇਸ ਵਾਰ ਅਸੀਂ ਮੋਦੀ ਦਾ ਕਿਲ੍ਹਾ ਸ਼ਾਇਦ ਢਾਹ ਲੈਣਾ, ਤੇ ਇਸੇ ਕਰਕੇ ਉਹਨਾਂ ਨੇ ਪਹਿਲਾਂ ਹੀ ਸਟ੍ਰੈਟਜੀ ਬਣਾਉਣ ਲਈ ਕਿ ਬਾਅਦ 'ਚ ਕੋਈ ਕਨਫਿਊਜ਼ਨ ਨਾ ਹੋਵੇ, ਸਾਡੇ ਬੰਦੇ ਇੱਧਰ ਉੱਧਰ ਨਾ ਵਿਕ ਜਾਣ ਜਾਂ ਕੁਝ ਹੋਵੇ ਨਾ, ਕਿਉਂਕਿ ਬੜੀ ਐਰਕੀ ਜਿਹੜੀ ਚੋਣ ਹੈ ਨਾ, ਇਹਨੂੰ ਬੜੀ ਇਤਿਹਾਸਕ ਚੋਣ ਕਿਹਾ ਜਾ ਰਿਹਾ।
ਜੀ। ਹੂੰ ਜੀ। ਹੂੰ ਜੀ। ਜੀ। ਹੂੰ
ਇੱਕ ਪਾਸੇ ਬੜੀ ਸ਼ਕਤੀਸ਼ਾਲੀ ਧਿਰ ਆ ਬੀਜੇਪੀ, ਜਿਹਦੇ ਕੋਲ ਬਹੁਤ ਸਾਰਾ ਧਨ ਆ, ਉਹਨੇ ਬਹੁਤ ਪੈਸਾ ਇਕੱਠਾ ਕੀਤਾ ਇਸ ਸਮੇਂ ਦੌਰਾਨ, ਤੇ ਦੁਨੀਆ ਦੀ ਸਭ ਤੋਂ ਅਮੀਰ ਤਰੀਨ ਪਾਰਟੀ ਆ ਤੇ ਤਾਕਤਵਰ ਪਾਰਟੀ ਆ।
ਹੂੰ ਹੂੰ ਜੀ।
ਤੇ ਇਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਮਤਲਬ ਜਿੱਤਦੇ ਵੀ ਹੋਏ ਤੇ ਕਿਸੇ ਨਾ ਕਿਸੇ ਕਾਰ ਨੂੰ ਸਾਡੇ ਬੰਦਿਆਂ ਨੂੰ ਖਰੀਦ ਸਕਦੇ ਆ ਜਾਂ ਕੁਝ ਇਸ ਤਰ੍ਹਾਂ ਦੀ ਕਾਰਵਾਈ ਕਰ ਸਕਦੇ ਆ ਕਿ ਅਸੀਂ ਜਿੱਤੇ ਹੋਏ ਵੀ ਹਾਰ ਜਾਈਏ।
ਹੂੰ ਹੂੰ ਜੀ।
ਸੋ ਇਹਨਾਂ ਨੇ ਪੇਸ਼ਬੰਦੀ ਕਰਨ ਲਈ ਜਿੱਦਣ ਲਾਸਟ ਪੋਲ ਹੋ ਰਹੀ ਹੋਣੀ ਹੈ, ਜੇ ਰਿਜ਼ਲਟ ਵੀ ਨਹੀਂ ਆਏ ਹੋਣੇ, ਪਹਿਲਾਂ ਹੀ ਸਾਰੇ ਵਿਰੋਧੀਆਂ ਨੂੰ ਇਕੱਠੇ ਕਰਕੇ ਤੇ ਇੱਕ ਮੀਟਿੰਗ ਸੱਦੀ ਆ ਕਿ ਸਾਡੀ ਅਗਲੀ ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ।
ਹੂੰ ਹੂੰ
ਵੈਸੇ ਇਹ ਸਾਰੀਆਂ ਜ਼ਰੂਰਤ ਵੀ ਆ ਪੋਲੀਟੀਕਲ ਪਾਰਟੀ ਨੂੰ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਉਹ ਕਰਨ ਦੀ ਕਿ ਅੱਗੇ ਜਾ ਕੇ ਜਿਹੜੇ ਨਤੀਜੇ ਆਉਣੇ ਆ ਉਹਨਾਂ ਨੂੰ ਅਸੀਂ ਕਿੱਦਾਂ ਹੈਂਡਲ ਕਰਨਾ, ਆਪਣੇ ਵਰਕਰਾਂ ਨੂੰ ਤਾਂ ਹੁਣ ਕੀ ਕਰਨਾ, ਆਪਣੇ ਲੀਡਰ ਜਿਹੜੇ ਜਿੱਤ ਕੇ ਆਉਣਗੇ ਉਹਨਾਂ ਨੂੰ ਕਿੱਦਾਂ ਇੰਟੈਕਟ ਰੱਖਣਾ, ਕਿੱਦਾਂ ਅਸੀਂ ਆਪੋ 'ਚ ਲੜਨਾ ਨਹੀਂ, ਤੇ ਕਿਉਂਕਿ ਉਹ ਬਾਰ-ਬਾਰ ਕਹਿ ਰਹੇ ਕਿ ਇਹਨਾਂ 2 ਦਿਨ ਨਹੀਂ ਕੱਢਣੇ, ਲੜ ਪੈਣਾ, ਤੇ ਉਹ ਇਹਨਾਂ ਚੀਜ਼ਾਂ ਨੂੰ ਪਹਿਲਾਂ ਰਣਨੀਤੀ ਬਣਾਉਣ ਲਈ ਇਹ ਮੀਟਿੰਗ ਜਿਹੜੀ ਆ
ਜੀ। ਹੂੰ। ਜੀ। ਹੂੰ। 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 ਬਿਲਕੁਲ, ਇਸ ਚੀਜ਼ ਦਾ ਖਾਸ ਖਿਆਲ ਵੀ ਜਿਹੜਾ ਵਾ ਉਹ ਰੱਖਿਆ ਜਾਣਾ ਚਾਹੀਦਾ ਆ।
ਬਿਲਕੁਲ ਬਹੁਤ ਜ਼ਰੂਰੀ ਆ।
ਜੀ ਬਿਲਕੁਲ, ਕਿਉਂਕਿ ਬਾਅਦ ਦੇ ਵਿੱਚ ਜੇਕਰ ਕੋਈ ਥੋੜ੍ਹੀਆਂ ਸੀਟਾਂ ਹੀ ਚਾਹੀਦੀਆਂ ਹੋਈਆਂ ਤਾਂ ਕਿਤੇ ਫਿਰ ਲੜਾਈ ਦੇ ਚੱਕਰ 'ਚ ਖਰੀਦੋ ਫਰੋਖਤ ਨਾ ਹੋ ਜਾਵੇ। ਜੀ, ਅਗਲੀ ਗੱਲ ਕਰਦੇ ਹਾਂ 50 ਸਾਲਾ ਪੀਟਰ ਵਿਰਦੀ, ਜਿਹੜੇ ਕਿ ਕਪੂਰਥਲਾ ਦੇ ਨਾਲ ਸੰਬੰਧਿਤ ਆ। ਨਾਮ ਉਹਨਾਂ ਦਾ ਜਿਹੜਾ ਆ ਹਰਦੀਪ ਸਿੰਘ ਆ, ਯੂਕੇ ਦੇ ਵਿੱਚ ਰਹਿੰਦੇ ਆ ਤੇ ਕਾਫੀ ਜਿਹੜੇ ਆ ਉਹ ਅਮੀਰ ਵਿਅਕਤੀਆਂ ਦੇ ਵਿੱਚ ਨੇ। ਕਰਤਾਰਪੁਰ ਦਾ ਜਦੋਂ ਲਾਂਘਾ ਬਣਨਾ ਸੀ ਉਦੋਂ ਵੀ ਉਹਨਾਂ ਨੇ ਵੱਡੀ ਅਨਾਉਂਸਮੈਂਟ ਕੀਤੀ ਸੀ, ਪਰ ਇੱਕ ਵਿਵਾਦ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਉਹ ਜੁੜਿਆ। ਯੂਕੇ ਦੀ ਨੈਸ਼ਨਲ ਕ੍ਰਾਈਮ ਏਜੰਸੀ ਨੂੰ ਰਿਸ਼ਵਤ ਜਿਹੜਾ ਆ ਕਈ ਮਿਲੀਅਨ ਪਾਉਂਡ ਜਿਹੜੇ ਰਿਸ਼ਵਤ ਦੇਣ ਦਾ ਇਲਜ਼ਾਮ ਲੱਗਾ।
ਬਿਲਕੁਲ ਜੀ, ਇਹ ਆਪਣੇ ਹਰਦੀਪ ਸਿੰਘ ਵਿਰਦੀ ਜਾਂ ਹਰਦੀਪ ਸਿੰਘ ਪੀਟਰ ਵਿਰਦੀ ਦੇ ਨਾਂ ਨਾਲ ਜ਼ਿਆਦਾ ਜਾਣੇ ਜਾਂਦੇ ਆ।
ਜੀ।
ਇੱਕ ਇੰਡਸਟਰੀਲਿਸਟ ਨੇ ਤਕੜੇ, ਤੇ ਇਹਨਾਂ ਦੀ ਉੱਥੇ ਕੰਪਨੀ ਆ VP energy limited, ਉਹਦੇ ਡਾਇਰੈਕਟਰ ਵੀ ਨੇ।
ਹੂੰ। ਜੀ। ਜੀ।
ਤੇ ਇਹ ਮਤਲਬ ਕਈ ਇਹਨਾਂ ਦੀ ਜੇ ਵੈਬਸਾਈਟ ਤੇ ਜਾ ਕੇ ਚੈੱਕ ਕਰੋ ਤੇ ਕਈ ਜਿਸ ਤਰ੍ਹਾਂ ਸਾਡੀਆਂ ਹੋਰ ਸੰਸਥਾਵਾਂ ਨੇ ਜਿਹੜੀਆਂ ਕਰਦੀਆਂ ਨੇ, ਕਿਤੇ ਕਿਸੇ ਕੋਈ ਆਪਦਾ ਆਉਂਦੀ ਆ, ਐਮਰਜੈਂਸੀ ਆਉਂਦੀ ਆ, ਡੋਨੇਸ਼ਨ, ਜਿੱਦਾਂ ਆਪਣੀ ਰਵੀ ਸਿੰਘ ਹਰਾਂ ਦੀ ਸੰਸਥਾ ਆ ਜਾਂ ਹੋਰ ਸੰਸਥਾ ਨੇ, ਇਸ ਤਰ੍ਹਾਂ ਦਾ ਇਹ ਕੰਮ ਕਰਦੇ ਆ।
ਡੋਨੇਸ਼ਨ ਕਰਦੀਆਂ ਨੇ, ਬਿਲਕੁਲ। ਹੂੰ। ਹੂੰ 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 ਹੂੰ।
ਤੇ ਇਹ ਘੱਟੋ ਘੱਟ ਕਲੇਮ ਕਰਦੇ ਕਿ ਅਸੀਂ ਬਹੁਤ ਸਾਰੇ ਥਾਵਾਂ ਤੇ ਕੰਮ ਕੀਤਾ।
ਬਿਲਕੁਲ ਕਰਦੇ ਆ। ਜੀ।
ਤੇ ਇਹਨਾਂ ਦੇ ਉੱਤੇ ਇਲਜ਼ਾਮ ਆ ਕਿ ਇਹਨਾਂ ਦੀ ਕੰਪਨੀ ਨੇ 2019 ਚ, 19 ਚ ਨਹੀਂ, ਹੁਣ ਚੱਲ ਰਹੀ ਆ, 19 ਚ ਤੇ ਚੱਲ ਰਹੀ ਸੀ ਕਿ ਜਦੋਂ ਲਾਂਘਾ ਖੁੱਲ੍ਹਣਾ ਸੀਗਾ, ਇਹਨਾਂ ਨੇ ਬਹੁਤ ਵੱਡੀ ਮਦਦ ਦਾ ਭਰੋਸਾ ਦਿੱਤਾ ਸੀਗਾ।
ਹੂੰ। ਜੀ। ਜੀ।
ਸੋ ਬਹੁਤ ਸਾਰੇ ਲੋਕਾਂ ਨੇ ਬਾਅਦ ਚ ਦੱਸਿਆ, ਇੰਗਲੈਂਡ ਤੋਂ ਕੋਈ ਆਏ ਸੱਜਣਾ ਵੀ ਦੱਸਿਆ ਕਿ ਉਹ ਵਾਅਦਾ ਹੀ ਸੀਗਾ, ਪੈਸਾ ਦਿੱਤਾ ਕੋਈ ਨਹੀਂ।
ਜੀ। ਹੂੰ।
ਪਹਿਲਾਂ ਇਹ ਕਹਿੰਦੇ ਸੀ ਅਸੀਂ ਆਪਣੇ ਕੋਲੋਂ ਸਾਰਾ ਪੈਸਾ ਦੇ ਰਹੇ ਹਾਂ, ਫਿਰ ਬਾਅਦ ਚ ਕਿਹਾ ਗਿਆ ਕਿ ਅਸੀਂ ਇਕੱਠਾ ਕਰਕੇ ਦੇ ਰਹੇ ਹਾਂ, ਤੇ ਹੁਣ ਪਤਾ ਨਹੀਂ ਕਿੰਨਾ ਕੁ ਪੈਸਾ ਇਕੱਠਾ ਹੋਇਆ ਜਾਂ ਨਹੀਂ ਹੋਇਆ, ਪਰ ਕਿਹਾ ਇਹ ਜਾ ਰਿਹਾ ਕਿ ਪਾਕਿਸਤਾਨ ਵਾਲੇ ਲਾਂਘੇ ਤੇ ਇਹਨਾਂ ਕੋਈ ਇਨਵੈਸਟ ਨਹੀਂ ਸੀ ਕੀਤਾ।
ਜੀ। ਹੂੰ। ਹੂੰ। ਜੀ।
ਪਰ ਦੂਜੀ ਗੱਲ ਅੰਦਰ ਇਹ ਆ, ਜਿਹੜੇ ਬੰਦਿਆਂ ਤੇ ਇਹੋ ਜਿਹੇ ਦੋਸ਼ ਲੱਗਦੇ ਆ, ਭਾਵੇਂ ਕੋਈ ਵੀ ਹੋਵੇ ਸਾਡੀ ਕਮਿਊਨਿਟੀ, ਇਹ ਵੈਸੇ ਇੰਗਲੈਂਡ ਦੇ ਹੀ ਬੋਰਨ ਆ, ਪਿੱਛਾ ਇਹਨਾਂ ਦਾ ਕਪੂਰਥਲੇ ਦਾ ਆ, ਤੇ ਇਹ ਕਹਿੰਦੇ ਕਿ ਮੈਂ ਬਚਪਨ ਤੋਂ ਹਰ ਸਾਲ ਪਿੰਡ ਜਾਂਦਾ ਸੀ, ਇਸ ਕਰਕੇ ਮੈਨੂੰ ਪੰਜਾਬੀ ਦਾ ਤੇ ਉੱਥੋਂ ਦੇ ਕਲਚਰ ਦੀ ਪੂਰੀ ਸਮਝ ਆ।
ਹੂੰ। ਜੀ। ਕਪੂਰਥਲੇ ਦਾ। ਹੂੰ। ਹੂੰ।
ਪਰ ਜਿਹੜੇ ਇਹੋ ਜਿਹੇ ਧਨਾਢ ਲੋਕ ਆ ਤੇ ਇਹ ਗਲਤ ਤਰੀਕਿਆਂ ਨਾਲ ਪੈਸਾ ਇਕੱਠਾ ਕਰਦਾ ਆ, ਤੇ ਜੇ ਉਹ ਗੁਰਦੁਆਰਿਆਂ ਤੇ ਪੈਸਾ ਲਾਉਂਦੇ ਵੀ ਆ ਤੇ ਇਹ ਕਿ ਬਹੁਤੀ ਵਧੀਆ ਗੱਲ ਨਹੀਂ ਆ।
ਹੂੰ। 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 ਜੀ।
ਸਾਡੇ ਗੁਰੂ ਘਰ ਬੜੀ ਪਵਿੱਤਰ ਥਾਂ ਆ, ਅਸੀਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ 2 ਨੰਬਰ ਦਾ ਪੈਸਾ ਅਮੀਰ ਬੰਦਿਆਂ ਕੋਲ ਪੈਸਾ ਲੈ ਕੇ ਉੱਥੇ ਤੇ ਹੱਕ ਹਲਾਲ ਦੀ ਕਮਾਈ ਦਾ ਪੈਸਾ ਜਾਣਾ ਚਾਹੀਦਾ, ਤੇ ਉਹੀ ਸੰਦੇਸ਼ ਆ ਗੁਰੂ ਸਾਹਿਬਾਂ ਦਾ।
ਹੂੰ। ਹੂੰ। ਬਿਲਕੁਲ। ਹੂੰ। ਬਿਲਕੁਲ ਜੀ।
ਉਹਦਾ ਜਿਹੜੇ ਸੁਰਜੀਤ ਪਾਤਰ ਸਾਡੇ ਵਿੱਚ ਨਹੀਂ ਰਹੇ, ਉਹਨਾਂ ਦਾ ਇੱਕ ਬੜਾ ਪਾਪੂਲਰ ਸ਼ੇਰ ਹੈ, ਮੈਨੂੰ ਯਾਦ ਆ ਗਿਆ ਹੁਣ।
ਹੂੰ। ਜੀ।
ਉਹ ਕਹਿੰਦੇ ਆ ਧਨਾਢਾਂ ਬਾਰੇ, ਉਹ ਕਹਿੰਦੇ ਆ ਕਿ
ਹੂੰ।
ਕਾਲੇ ਧਨ ਦੇ ਖੋਟੇ ਸਿੱਕੇ ਚਾੜ੍ਹ ਗਏ ਵਪਾਰੀ, ਮੰਦਰ ਵਿੱਚ ਮੁਸਕਾਈ ਜਾਵੇ ਫਿਰ ਵੀ ਕ੍ਰਿਸ਼ਨ ਮੁਰਾਰੀ।
ਹੂੰ ਹੂੰ ਹੂੰ
ਉਹ ਮੂਰਤੀ ਹੁੰਦੀ ਆ, ਉਹ ਤੇ ਇੱਕ ਵਾਰੀ ਬਣੀ ਆ ਤੇ ਉਹ ਕਹਿੰਦੇ ਵੀ ਉਹ ਭਗਵਾਨ ਨੂੰ ਪਤਾ ਨਹੀਂ ਲੱਗਦਾ ਵੀ ਇਹ 2 ਨੰਬਰ ਦੀ ਕਮਾਈ ਅੱਗੇ ਸਾਡੇ ਢੇਰੀ ਕਰ ਗਿਆ।
ਜੀ। ਹੂੰ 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 ਜੀ।
ਮੈਂ ਬਹੁਤ ਸਾਰੇ ਇਹੋ ਜਿਹੀਆਂ ਮਿਸਾਲਾਂ ਨੇ ਕਿ ਲੋਕੀ ਕੰਮ ਗਲਤ ਕਰਦੇ ਆ ਤੇ ਮੁੜ ਕੇ ਸ਼ੋਅ ਇਹ ਕਰਦੇ ਕਿ ਅਸੀਂ ਬੜੇ ਸਮਾਜਿਕ ਕਾਰੋਬਾਰ ਕਰਦੇ ਆ।
ਹੂੰ ਹੂੰ
ਮੈਂ ਸਾਡੇ ਡਿਪਾਰਟਮੈਂਟ 'ਚ ਇੱਕ ਅਫਸਰ ਹੋਇਆ ਕਰਦੇ ਸੀਗੇ ਤੇ ਉਹਨਾਂ ਦੇ ਬੜੇ ਮਾਣ ਨਾਲ ਦੱਸਦੇ ਹੁੰਦੇ ਸੀ ਕਲਰਕ ਵਗੈਰਾ ਉਹਨਾਂ ਲੱਗੇ ਕਿ ਉਹਨਾਂ ਨੇ ਆਪਣੇ ਘਰ ਨਾ ਇੱਕ ਲੋਹੇ ਦਾ ਟਰੰਕ ਰੱਖਿਆ ਤੇ ਜਿੰਨੀ ਵੀ ਉਹ ਪੈਸਾ ਇਕੱਠਾ ਕਰਦੇ ਆ, ਰਿਸ਼ਵਤ ਕਰਦੇ, ਉਹ ਚੋਂ ਕੁਝ ਹਿੱਸਾ ਉਹ 'ਚ ਇਕੱਠਾ ਕਰੀ ਜਾਂਦੇ ਆ ਤੇ ਸਾਲ ਬਾਅਦ ਜਾਂਦੇ ਆ ਤੇ ਵੈਸ਼ਨੂ ਦੇਵੀ ਉਹ ਟਰੰਕ ਹੀ ਲੈ ਜਾਂਦੇ, ਢੇਰੀ ਕਰ ਆਉਂਦੇ ਆ।
ਜੀ। ਹੂੰ ਹੂੰ ਹੂੰ
ਤੇ ਸੋ ਇਦਾਂ ਦਾ ਪੈਸਾ ਜਿਹੜਾ ਵਾ ਮੰਦਰਾਂ 'ਚ, ਗੁਰਦੁਆਰਿਆਂ 'ਚ, ਮਸੀਤਾਂ ਤੇ ਲਾਉਣਾ ਲੋਕਾਂ ਦੇ ਲਹੂ ਨਿਚੋੜ ਕੇ, ਉਹ ਕਿਸੇ ਕੰਮ ਨਹੀਂਗਾ ਤੇ ਉਹਨਾਂ ਨੂੰ ਕੋਈ ਇਹਦਾ ਫਾਇਦਾ ਵੀ ਨਹੀਂ ਹੋਇਆ।
ਹੂੰ ਹੂੰ ਜੀ ਜੀ ਬਿਲਕੁਲ।
ਮੈਂ ਨਾਂ ਨਹੀਂ ਲੈਣਾ ਚਾਹੁੰਦਾ ਅਫਸਰ ਦਾ, ਉਹਨਾਂ ਦੇ ਬਹੁਤ ਬੁਰੀ ਹਾਲਤ ਹੋਈ, ਬੱਚਾ ਕੋਈ ਨਹੀਂ ਸੀ, ਇੱਕ ਬੱਚਾ ਉਹਨਾਂ ਨੇ ਅਡਾਪਟ ਕੀਤਾ, ਉਹ ਵੀ ਨਸ਼ਈ ਹੋ ਗਿਆ, ਮਾਰਿਆ ਗਿਆ, ਘਰ ਦੀ ਇਕੱਲੀ ਰਹਿ ਗਈ, ਆਪ ਡੈਥ ਹੋ ਗਈ।
ਹੂੰ ਜੀ। ਹੂੰ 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 ਹੂੰ
ਪਰ ਕਦੀ ਉਹਨਾਂ ਦਾ ਤੂਤੀ ਬੋਲਦੀ ਸੀ ਮਹਿਕਮੇ 'ਚ।
ਹੂੰ
ਮੰਤਰੀ ਸਾਹਿਬਾਨ ਜਦੋਂ ਪੈਸਾ ਦਿੰਦੇ ਸੀ ਨਾ ਕਿਸੇ ਪਿੰਡ ਨੂੰ ਜਾਂ ਕਿਤੇ, ਕਹਿੰਦੇ ਉਸ ਬੰਦੇ ਦੇ ਥਰੂ ਦੇਣਾ, ਮਤਲਬ ਉਹਨਾਂ ਦੇ ਇੰਨੀ ਹੱਥ ਰਲੇ ਹੋਏ ਸੀਗੇ ਤੇ ਬੜੀ ਉਹ ਆਪਣੇ ਆਪ ਨੂੰ ਸਮਝਦੇ ਸੀ ਕਿ ਮੈਂ ਬੜਾ ਪੁੰਨਦਾਨ ਕਰਤਾ ਵੈਸ਼ਨੂ ਦੇਵੀ ਜਾਂ ਕਿਤੇ ਜਾ ਕੇ।
ਜੀ ਜੀ। ਹੂੰ ਜੀ। ਹੂੰ
ਜੇ ਤੁਸੀਂ ਦੂਜਿਆਂ ਦਾ ਹੱਕ ਮਾਰ ਕੇ ਤੇ ਬੇਈਮਾਨੀ ਨਾਲ ਪੈਸਾ ਇਕੱਠਾ ਕਰਕੇ ਭਾਵੇਂ ਸਾਰਾ ਪੈਸਾ ਵੀ ਮੰਦਰ ਚੜ੍ਹਾ ਦਿਓ, ਉਹਦਾ ਕੋਈ ਮਤਲਬ ਨਹੀਂ ਬਣਦਾ, ਭਗਵਾਨ ਇਹਦੇ ਨਾਲ ਖੁਸ਼ ਨਹੀਂ ਹੁੰਦਾ।
ਹੂੰ ਜੀ ਜੀ ਬਿਲਕੁਲ। ਮੈਨੂੰ ਵੀ ਯਾਦ ਆ ਗਿਆ ਪੀਟਰ ਵਿਰਦੀ ਹੋਰਾਂ ਨੇ, ਮੈਂ ਉਦੋਂ ਸਿੱਖ ਚੈਨਲ ਤੇ ਕੰਮ ਕਰਦਾ ਸੀਗਾ, ਸਿੱਖ ਚੈਨਲ ਦੇ ਰਾਹੀਂ ਜਦੋਂ ਕਰੋਨਾ ਚੱਲਦਾ ਸੀਗਾ ਉਦੋਂ ਵੀ ਕਾਫੀ ਜਿਹੜੀ ਹੈਲਪ ਹੈ ਉਹ ਪਹੁੰਚਾਈ ਸੀਗੀ Punjab ਵੀ।
ਹਾਂ,
ਸੋ ਅਗਲੀ ਗੱਲ ਕਰਦੇ ਹਾਂ, ਕਈ ਦਿਨਾਂ ਤੱਕ ਗਾਇਬ ਰਹਿਣ ਤੋਂ ਬਾਅਦ ਪ੍ਰਜਵਲ ਰਵੰਨਾ ਜਿਹੜੇ ਆ ਸੋਮਵਾਰ ਨੂੰ ਇੱਕ ਵੀਡੀਓ ਜਾਰੀ ਕੀਤੀ ਉਹਨਾਂ ਨੇ ਤੇ ਕਿਹਾ ਕਿ 31 ਮਈ ਨੂੰ ਸਵੇਰੇ 10 ਵਜੇ ਜਿਹੜਾ ਆਇਆ ਉਹ SIT ਦੇ ਸਾਹਮਣੇ ਪੇਸ਼ ਹੋਣ।
ਪਿਛਲੇ ਹਫਤੇ ਉਹਦੇ ਦਾਦਾ ਜੀ ਨੇ, ਤੁਹਾਨੂੰ ਪਤਾ, ਉਹਨੂੰ ਵਾਰਨਿੰਗ ਦਿੱਤੀ ਸੀ ਵੀ ਅਸੀਂ ਤੇਰੇ ਨਾਲ ਬਿਲਕੁਲ ਖੜੇ ਨਹੀਂ ਹੋਵਾਂਗੇ ਪਰਿਵਾਰ, ਤੇ ਜਿਹੜੀ ਤੈਨੂੰ ਕੋਰਟ ਸਜ਼ਾ ਦੇਣੀ ਦੇਣੀ ਸੀ, ਪਰਿਵਾਰ ਵੀ ਸਜ਼ਾ ਦੇਵਾਂਗੇ।
ਜੀ ਜੀ ਜੀ।
ਚੇਤਾਵਨੀ ਦਿੱਤੀ ਸੀ ਉਹਨੂੰ, ਉਹਨੂੰ ਅਪੀਲ ਨਹੀਂ ਸੀ ਕੀਤੀ ਤੂੰ ਵਾਪਸ ਆ, ਉਹਨਾਂ ਕਿਹਾ ਆ ਕੇ ਤੇ ਕਾਨੂੰਨ ਦਾ ਸਾਹਮਣਾ ਕਰ।
ਹੂੰ ਹੂੰ ਜੀ
ਹੁਣ ਉਹਨੇ ਕਹਿ ਦਿੱਤਾ ਕਿ ਮੈਂ 31 ਤਰੀਕ ਨੂੰ ਵਾਪਸ ਆ ਕੇ ਤੇ ਕਾਨੂੰਨ ਦਾ ਸਾਹਮਣਾ ਕਰੂੰਗਾ। ਵੈਸੇ ਕਹਿੰਦਾ ਕਿ ਮੇਰਾ ਕਸੂਰ ਕੋਈ ਨਹੀਂ, 26 ਤਰੀਕ ਨੂੰ ਮੇਰੇ ਹਲਕੇ 'ਚ ਵੋਟਾਂ ਪਈਆਂ ਨੇ ਤੇ ਮੇਰਾ ਪਹਿਲਾਂ ਹੀ ਬਾਹਰ ਜਾਣ ਦਾ ਪ੍ਰੋਗਰਾਮ ਸੀ, ਮੈਂ ਇਸ ਕਰਕੇ ਨਹੀਂ ਆਇਆ।
ਜੀ। ਹੂੰ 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 ਹੂੰ
ਮੈਨੂੰ ਤੇ 4 ਦਿਨ ਬਾਅਦ ਕਹਿੰਦਾ YouTube ਖੋਲ੍ਹਣ ਤੋਂ ਬਾਅਦ ਪਤਾ ਲੱਗਿਆ ਕਿ ਮੇਰੀ ਇਦਾਂ ਦੀ ਕਹਾਣੀ ਚੱਲ ਰਹੀ ਆ ਤੇ ਮੈਂ ਡਿਪਰੈਸ਼ਨ ਚਲ ਗਿਆ, ਉਦੋਂ ਦਾ ਮੈਂ ਘਬਰਾ ਗਿਆ, ਮੇਰੇ ਮਨ ਤੇ ਬੋਝ ਸੀਗਾ ਤੇ ਮੈਂ ਇਸ ਕਰਕੇ ਸਾਹਮਣੇ ਨਹੀਂ ਆਇਆ।
ਜੀ। ਹੂੰ ਇਹ ਸਾਰੀਆਂ ਬਹਾਨੇਬਾਜ਼ੀਆਂ। ਬਿਲਕੁਲ।
ਪਰ ਹੁਣ ਉਹਨੇ ਕਿਹਾ ਕਿ ਮੇਰਾ ਉਹਦਾ ਵਕੀਲ ਜਿਹੜੇ ਆ ਉਹ ਪਹਿਲਾਂ ਹੀ ਜਵਾਬ ਦੇ ਰਹੇ ਆ, ਪਰ ਹੁਣ ਮੈਂ ਜਿਹੜਾ ਆ ਉਹ 31 ਮਈ ਨੂੰ ਸਵੇਰੇ 10 ਵਜੇ ਜਿਹੜੀ STI ਬਣੀ ਉਹਦੇ ਸਾਹਮਣੇ ਪੇਸ਼ ਹੋ ਜਾਊਗਾ।
ਹੂੰ ਜੀ
100% ਹੈ ਕਿ ਉਹਦੀ ਗ੍ਰਿਫਤਾਰੀ ਉਸ ਦਿਨ ਹੋ ਜਾਏਗੀ ਤੇ ਉਹਨੂੰ ਕਾਨੂੰਨ ਦਾ ਸਾਹਮਣਾ ਕਰਨਾ ਪਏਗਾ।
ਬਿਲਕੁਲ। ਹੂੰ
ਇਹ ਵੱਖਰੀ ਗੱਲ ਆ ਕਿ ਤਾਕਤਵਰ ਪਰਿਵਾਰ ਆ, ਉਹਨਾਂ ਦੇ ਉੱਤੇ ਆਪਾਂ ਅੱਗੇ ਵੀ ਗੱਲ ਕਰਦੇ ਆ ਕਿ ਭਾਰਤ ਦਾ ਕਾਨੂੰਨ ਭਾਵੇਂ ਬਹੁਤ ਵਧੀਆ ਹੈ, ਪਰ ਉਹ ਲਾਗੂ ਅਮੀਰਾਂ ਤੇ ਹੋਰ ਤਰੀਕੇ ਨਾਲ ਹੁੰਦਾ, ਗਰੀਬਾਂ ਤੇ ਹੋਰ ਤਰੀਕੇ ਨਾਲ ਹੁੰਦਾ।
ਬਾਅਦ ਦੇ ਵਿੱਚ ਜਿਹੜਾ ਬੇਲ ਵੀ। ਹੂੰ ਹੂੰ ਬਿਲਕੁਲ। ਹੂੰ
ਇਹ ਰਸੂਖਦਾਰ ਪਰਿਵਾਰ ਨੇ, ਇਹ ਕਿੰਨੀ ਕੁ ਸਜ਼ਾ ਮਿਲਦੀ ਆ? ਆਪਾਂ ਕੱਲ੍ਹ ਪੂਨੇ ਵਾਲੇ ਕੇਸ ਦਾ ਕਰ ਰਹੇ, ਉਹ ਵੀ ਅਜੇ ਖਬਰ ਅੱਗੇ ਹੈਗੀ ਆ।
ਹੂੰ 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 ਬਿਲਕੁਲ ਬਿਲਕੁਲ।
ਕਿੱਦਾਂ ਕਿੱਦਾਂ ਮਤਲਬ ਸਾਡੀਆਂ ਕੋਰਟਾਂ ਤੇ ਸਾਡਾ ਪੁਲਿਸ ਤੰਤਰ ਜਿਹੜਾ ਆ ਇਹਨਾਂ ਲੋਕਾਂ ਦੀ ਮਦਦ ਕਰ ਦਿੰਦਾ।
ਹੂੰ ਬਿਲਕੁਲ, ਹਾਲ ਹੀ ਦੇ ਵਿੱਚ NDTV ਨੂੰ ਇੱਕ ਇੰਟਰਵਿਊ ਦਿੱਤਾ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਯਕੀਨਨ ਮੰਨਦਾ ਹਾਂ ਕਿ ਕੋਈ ਮੈਨੂੰ ਮੂਰਖ ਜਿਹੜਾ ਉਹ ਕਹਿ ਰਿਹਾ, ਕੋਈ ਪਾਗਲ ਕਹਿ ਰਿਹਾ ਵਾ, ਮੈਂ ਮੰਨਦਾ ਹਾਂ ਕਿ ਉਹਨਾਂ ਨੇ ਕਿਹਾ ਕਿ ਰੱਬ ਨੇ ਮੈਨੂੰ ਜਿਹੜਾ ਕਿਸੇ ਮਕਸਦ ਵਾਸਤੇ ਭੇਜਿਆ। ਬਾਰ-ਬਾਰ ਇਹ ਗੱਲ ਹੁਣ ਜਿਹੜੀ ਆ ਉਹ ਦੁਹਰਾ ਰਿਹਾ।
ਉਹ ਹੁਣ ਆਪਣੇ ਆਪ ਨੂੰ ਭਗਵਾਨ ਜਾਂ ਭਗਵਾਨ ਦਾ ਸਰੂਪ ਦੱਸਣਾ ਚਾਹੁੰਦੇ ਆ।
ਹੂੰ ਜੀ।
ਉਹ ਕਹਿੰਦੇ ਆ ਕਿ ਮੈਂ ਮਤਲਬ ਬਾਇਓਲੋਜੀਕਲ ਮੇਰਾ ਬਰਥ ਹੀ ਨਹੀਂਗਾ, ਮਤਲਬ ਜਿੱਦਾਂ ਆਮ ਲੋਕ ਜੰਮਦੇ ਆ ਨਾ ਮਾਂ ਦੀ ਕੁੱਖੋਂ, ਉਹ ਕਹਿੰਦਾ ਕਦੀ ਕਦੀ ਸੋਚਦਾ ਕਿ ਮੈਂ ਆਪਣੀ ਮਾਂ ਦੇ ਵੀ ਕੁੱਖੋਂ ਜੰਮਿਆ।
ਹੂੰ ਜੀ।
ਕਹਿੰਦਾ ਨਹੀਂ, ਮੈਨੂੰ ਭਗਵਾਨ ਨੇ ਸਪੈਸ਼ਲ ਕੁਝ ਕੰਮ ਪੂਰੇ ਕਰਨ ਲਈ ਭੇਜਿਆ।
ਹੂੰ ਹੂੰ ਜੀ।
ਤੇ ਉਹਨਾਂ ਇੱਕ ਦਿਨ ਇਹ ਵੀ ਕਿਹਾ ਸੀ ਕਿ ਮੈਂ 2047 ਤੱਕ ਭਾਰਤ ਨੂੰ ਸਭ ਤੋਂ ਸ਼ਕਤੀਸ਼ਾਲੀ ਮੁਲਕ ਬਣਾਉਣਾ, ਤੇ ਭਗਵਾਨ ਮੈਨੂੰ ਕਿਉਂਕਿ ਕੰਮ ਸੌਂਪਿਆ ਆ ਤੇ ਮੈਨੂੰ ਓਨਾ ਚਿਰ ਵਾਪਸ ਨਹੀਂ ਬੁਲਾਊਗਾ।
ਹੂੰ
ਐਂ ਲੱਗਦਾ ਉਹਨਾਂ ਦੀ ਗੱਲਬਾਤ ਤੋਂ ਕਿ ਆਪਣੇ ਆਪ ਨੂੰ ਭਗਵਾਨ ਸਾਬਤ ਕਰਕੇ ਉਹ ਤਾਂ ਉਮਰ ਭਾਰਤ ਦੇ ਲੀਡਰ ਬਣੇ ਰਹਿਣਾ ਚਾਹੁੰਦੇ ਆ, ਪੂਤਨ ਦੀ ਤਰ੍ਹਾਂ ਜਾਂ ਦੂਜੇ ਮੁਲਕ ਦੀ ਤਰ੍ਹਾਂ।
ਹੂੰ ਜੀ। ਹੂੰ ਜੀ। ਬਿਲਕੁਲ, ਉਹ ਇਹੀ ਗੱਲ ਜਿਹੜੀ ਚੀਜ਼ ਦਾ ਡਰ ਜਿਹੜਾ ਕਹਿ ਰਹੇ ਸੰਵਿਧਾਨ ਬਦਲਿਆ ਜਾਏਗਾ, ਜੇਕਰ ਉਹ ਇਦਾਂ ਦੀਆਂ ਗੱਲਾਂ ਕਰ ਰਹੇ ਆ ਤਾਂ ਫਿਰ ਇਸ ਗੱਲ ਦਾ ਜਿਹੜਾ ਉਹ ਯਕੀਨ ਹੋਰ ਬਣਦਾ ਆ।
ਅੱਜ ਤਾਂ ਮੈਂ ਇੱਕ ਹੋਰ ਉਹਨਾਂ ਦੀ ਭਾਸ਼ਣ ਸੁਣਿਆ ਕਿਤੇ ਜਗ੍ਹਾ ਤੇ, ਉਹ ਕਹਿੰਦੇ ਆ ਕਿ ਇੱਕ ਜਗ੍ਹਾ ਬੋਲਦੇ ਆ, ਉਹਨਾਂ ਕਿਹਾ ਕਿ ਜਿਹੜੇ ਤੁਹਾਨੂੰ ਅਸੀਂ ਦੇ ਰਹੇ ਆ ਨਾ 5 ਕਿਲੋ ਰਾਸ਼ਨ ਦੇ ਰਹੇ ਆ, ਇਹ ਜੇ ਤੁਸੀਂ ਇਹ 5 ਕਿਲੋ ਰਾਸ਼ਨ ਲੈ ਕੇ ਵੀ ਬੀਜੇਪੀ ਨੂੰ ਵੋਟ ਨਾ ਪਾਈ ਤੇ ਤੁਹਾਡੇ ਖਾਤੇ 'ਚ ਉੱਤੇ ਧਰਮਰਾਜ ਦੇ ਜਿਹੜਾ ਨਾ ਉਹ ਪਾਪ ਤੁਹਾਨੂੰ ਤੁਹਾਡੇ ਖਾਤੇ 'ਚ ਲਿਖਿਆ ਜਾਣਾ ਵਾ, ਤੁਹਾਨੂੰ ਪੁੰਨ ਨਹੀਂ ਮਿਲਣਾ ਇਹ ਗੱਲ ਦਾ ਜਿਹੜਾ ਅਸੀਂ ਚੰਗਾ ਕੰਮ ਕਰ ਰਹੇ, ਜੇ ਤੁਸੀਂ ਸਾਨੂੰ ਵੋਟਾਂ ਨਾ ਪਾਈਆਂ।
ਜੀ। ਹੂੰ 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 ਜੀ। ਹੂੰ
ਮਤਲਬ ਇੱਕ ਕਿਸਮ ਦੀ ਉਹ ਥ੍ਰੈਟ ਵੀ ਆ ਤੇ ਇੱਕ ਕਿਸਮ ਦਾ ਅੱਜ ਇੱਕ ਚੈਨਲ ਵਾਲੇ ਬੜੇ ਸੋਹਣੀ ਗੱਲ ਕਹੀ ਕਿ ਉਹ ਆਪਣੇ ਆਪ ਨੂੰ ਸ਼ਾਇਦ ਭਗਵਾਨ ਜਾਂ ਚੰਦਰਗੁਪਤ ਹਿੰਦੂ,
ਕਹਿਣ ਤੋਂ ਭਾਵ ਕਿ ਭਗਵਾਨ ਆਪਣੇ ਆਪ ਨੂੰ ਕਹਿ ਕੇ ਕਿ ਉਹਨਾਂ ਨੂੰ ਰਿਪਲੇਸ ਨਹੀਂ ਕੀਤਾ ਜਾ ਸਕਦਾ।
ਬਿਲਕੁਲ।
ਜੀ, ਇਹ ਗੱਲਾਂ।
ਔਰ ਉਹ ਹਿੰਦੂ ਪ੍ਰਥਾ ਦੇ ਮੁਤਾਬਕ ਨਾ ਜਦੋਂ ਧਰਮਰਾਜ ਕਹਿੰਦੇ ਆ ਹਿਸਾਬ ਕਿਤਾਬ ਕਰਦਾ ਮੌਤ ਤੋਂ ਬਾਅਦ, ਤੇ ਇੱਕ ਚੰਦਰਗੁਪਤ ਹੁੰਦਾ, ਤੇ ਚੰਦਰਗੁਪਤ ਜਿਹੜਾ ਉਹ ਸਾਰੀ ਪੇਸ਼ ਕਰਦਾ ਬੰਦੇ ਦੀ ਵੀ ਇਹਦਾ ਪੁੰਨ ਹੈ ਜੀ, ਆਹ ਪਾਪ ਹੈ ਨੇ, ਆਹ ਚੰਗਾ ਕੀਤਾ, ਮਾੜਾ ਕੀਤਾ।
ਹੂੰ ਜੀ। ਜੀ। ਹੂੰ ਹੂੰ
ਤੇ ਉਹ ਅੱਜ ਇੱਕ ਚੈਨਲ ਤੋਂ ਮੈਂ ਬੜਾ ਮਜ਼ੇਦਾਰ ਚੈਨਲ ਤੇ ਗੱਲ ਆ ਰਹੀ ਸੀ ਕਿ ਆਪਣੇ ਆਪ ਨੂੰ ਚੰਦਰਗੁਪਤ ਵੀ ਖੁਦ ਸਮਝਦੇ ਆ, ਭਗਵਾਨ ਵੀ ਖੁਦ ਸਮਝਦੇ ਆ, ਧਰਮਰਾਜ ਵੀ ਖੁਦ ਸਮਝਦੇ ਆ।
ਹੂੰ ਹੂੰ ਜੀ ਬਿਲਕੁਲ। ਅਗਲੀ ਗੱਲ ਕਰਦੇ ਹਾਂ, ਪੁਲਿਸ ਨੇ ਸੋਮਵਾਰ ਨੂੰ ਪੁਣੇ ਪੋਰਸ਼ ਕਾਰ ਦੁਰਘਟਨਾ ਦੇ ਵਿੱਚ ਕਈ ਨਵੀਆਂ ਜਾਣਕਾਰੀਆਂ ਮੀਡੀਆ ਨੂੰ ਜਿਹੜੀਆਂ ਪੇਸ਼ ਕੀਤੀਆਂ ਨੇ।
ਇਹ ਖਬਰ ਕਾਫੀ ਦਿਨਾਂ ਤੋਂ ਛਾਈ ਹੋਈ ਆ ਹਰਿੰਦਰ ਕਿ ਇੱਕ 17.5, 2 ਮਹੀਨੇ ਘੱਟ ਵੈਸੇ 18 ਸਾਲਾਂ ਦਾ ਮੁੰਡਾ ਸੀਗਾ, ਇੱਕ ਅਮੀਰ ਪਰਿਵਾਰ ਦਾ, ਉਹਨੇ ਜਿਸ ਤਰੀਕੇ ਨਾਲ ਦੋ ਨੌਜਵਾਨਾਂ ਨੂੰ, ਇੱਕ ਕੁੜੀ ਤੇ ਮੁੰਡੇ ਨੂੰ ਕੁਚਲਿਆ ਤੇ 48,000 ਦੀ ਆਪਣੇ ਦੋਸਤਾਂ ਨੂੰ ਸ਼ਰਾਬ ਪਿਲਾਈ ਤੇ ਆਪ ਰੱਜ ਕੇ ਪੀਤੀ, ਤੇ ਉਹਦਾ ਸਾਰਾ ਦਾ ਸਾਰਾ ਪਰਿਵਾਰ ਤੇ ਫਸਿਆ ਹੀ ਸੀ।
ਹੂੰ ਜੀ ਜੀ। ਜੀ ਜੀ। ਹੂੰ ਹੂੰ
ਪਹਿਲਾਂ ਉਹਦੇ ਫਾਦਰ ਦੇ ਉੱਤੇ ਕੇਸ ਲੱਗਿਆ, ਫਿਰ ਜਿਹੜੀ ਕੋਰਟ 'ਚ ਉਹਨੂੰ ਜਿਸ ਤਰੀਕੇ ਨਾਲ ਜਿਹੜੇ ਪਵਾਰ ਸਾਹਿਬ ਹੈ ਨਾ, ਸ਼ਰਦ ਪਵਾਰ ਦਾ ਭਤੀਜਾ, ਉਹਨਾਂ ਦੀ ਪਾਰਟੀ ਦਾ MLA ਸੀਗਾ ਜਿਹਦੀ ਆਪਾਂ ਗੱਲ ਕੀਤੀ ਸੀ ਵੀ ਸਵੇਰੇ ਸਵੇਰ ਪਹੁੰਚ ਗਿਆ ਥਾਣੇ ਤੇ ਰਾਤ ਨੂੰ ਹੀ ਉਹਦੇ ਆਂਦੇ ਆ ਵੀ ਜਿਹੜਾ ਕਮਿਸ਼ਨਰ ਉਹਦੇ ਟੇਬਲ ਤੇ ਬਹਿ ਕੇ ਪੀਜ਼ਾ ਖਾਂਦਾ ਰਿਹਾ ਉਹ ਬੰਦਾ, ਉਹਨੂੰ ਕੋਈ ਇਸ ਗੱਲ ਦਾ ਦੁੱਖ ਨਹੀਂ ਸੀ ਕਿ ਮੈਂ ਇਹ ਕੰਮ ਕਾਰਾ ਕਰਕੇ ਆਇਆ।
ਹੂੰ ਹੂੰ ਜੀ ਜੀ। ਹੂੰ ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਵੇਖੋ ਕਿੰਨਾ ਪ੍ਰੈਸ਼ਰ ਹੈ, ਹੁਣੇ ਗੱਲ ਕਰ ਰਹੇ ਆ ਕਿ ਅਮੀਰਾਂ ਵਾਸਤੇ ਕਾਨੂੰਨ ਹੋ ਰਿਹਾ, ਤੇ ਕੋਰਟ ਵੀ ਉਹਨੂੰ ਕਹਿੰਦੀ ਆ ਕਿ ਤੂੰ ਭਾਈ 15 ਦਿਨ ਤੇ ਪੁਲਿਸ ਵਾਲਿਆਂ ਨਾਲ ਟ੍ਰੈਫਿਕ ਦੇ ਨਿਯਮ ਸਮਝ ਕਿੱਦਾਂ ਦੇ ਹੁੰਦੇ ਆ, ਤੇ ਇੱਕ 300 ਵਰਡ ਦਾ ਇੱਕ ਲੇਖ ਲਿਖ ਕੇ ਸੜਕ ਹਾਦਸੇ ਕਿਉਂ ਹੁੰਦੇ ਆ ਤੇ ਕਿੱਦਾਂ ਰੋਕੇ ਜਾ ਸਕਦੇ ਆ, ਤੇ ਘਰ ਨੂੰ ਜਾ।
ਹੂੰ ਹੂੰ ਜੀ। ਹੂੰ
ਬਾਅਦ ਚ ਪ੍ਰੈਸ਼ਰ ਬਣਿਆ ਸੋਸ਼ਲ ਮੀਡੀਆ ਦਾ ਯੁੱਗ ਆ, ਲੋਕਾਂ ਕਿਹਾ ਵੀ ਇਹ ਤੇ ਬੜੀ ਗੁੰਡਾਗਰਦੀ ਆ।
ਜੀ।
ਫਿਰ ਉਹਦੇ ਫਾਦਰ ਨੂੰ ਫੜਿਆ ਗਿਆ, ਫਿਰ ਉਹਦੇ ਦਾਦੇ ਨੇ ਉਹਦੇ ਤੇ ਵੀ ਕੇਸ ਹੋਇਆ, ਉਹਦੇ ਤੇ ਕੇਸ ਹੋਇਆ ਅਗਵਾ ਕਰਨ ਦਾ।
ਹੂੰ ਡਰਾਈਵਰ ਨੂੰ ਕਹਿੰਦੇ ਬਿਲਕੁਲ।
ਡਰਾਈਵਰ ਨੂੰ ਉਹਨੇ ਚਾਬੀਆਂ ਲੈ ਕੇ ਤੇ ਡਰਾਈਵਰ ਨੂੰ ਅੰਦਰ ਬੰਦ ਕਰ ਛੱਡਿਆ ਕਿ ਤੂੰ ਇਹ ਮੰਨ ਕੇ ਗੱਡੀ ਤੂੰ ਚਲਾ ਰਿਹਾ ਸੀਗਾ।
ਹੂੰ ਜੀ।
ਤੇ ਹੁਣ ਹੋਰ ਗੱਲ ਵੇਖੋ ਅੱਗੇ ਕਿੱਥੋਂ ਤੱਕ ਇਹ ਤਾਣਾ ਬਾਣਾ ਕਿ ਪੈਸੇ ਦੇ ਜ਼ੋਰ ਨਾਲ ਕੀ ਹੁੰਦਾ।
ਹੂੰ ਜੀ।
ਜਿਹੜੇ ਡਾਕਟਰਾਂ ਨੇ ਸੈਂਪਲ ਲਏ ਉਹਦੇ ਬਲੱਡ ਦੇ ਰਾਤ ਨੂੰ, ਹੁਣ ਪੁਲਿਸ ਦਾ ਕਮਿਸ਼ਨਰ ਕਹਿ ਰਿਹਾ ਕਿ ਉਹ ਡਾਕਟਰ ਨੂੰ ਅਰੈਸਟ ਕੀਤਾ।
ਹੂੰ ਹੂੰ
ਉਹਨੇ ਕਿਹਾ ਜੀ ਸੈਂਪਲ ਤੇ ਅਸੀਂ ਉਹਦੇ ਲਏ ਸੀਗੇ, ਪਰ ਅਸੀਂ ਤਾਂ ਜਾਂਦਿਆਂ ਉਹ ਡਸਟਬਿਨ ਸੁੱਟ ਤੇ ਦੂਜੇ ਕਿਸੇ ਦੇ ਬਲੱਡ ਦੇ ਜਿਹੜੇ ਆ ਉਹ ਦੇਤੇ ਵੀ ਇਹਨੇ ਸ਼ਰਾਬ ਸ਼ਰੂਬ ਨਹੀਂ ਕੋਈ ਪੀਤੀ, ਬਿਲਕੁਲ ਠੀਕ ਠਾਕ ਆ।
ਜੀ। ਹੂੰ ਹੂੰ
ਮਤਲਬ ਹਰ ਚੀਜ਼ CCTV ਕੈਮਰੇ 'ਚ ਬੰਦ ਆ, ਉਹ ਸ਼ਰਾਬ ਪੀਂਦੇ ਦੀਆਂ ਬਾਰ ਦੀਆਂ ਫੋਟੋ ਨੇ।
ਜੀ।
ਹੁਣ ਇਹ ਏਡਾ ਵੱਡਾ ਸਕੈਂਡਲ ਬਣ ਗਿਆ ਚ ਕਈ ਲੋਕ ਉਲਝ ਰਹੇ ਆ, ਜਿੱਥੇ ਉਹਦਾ ਪਰਿਵਾਰ, ਉਹਦੇ ਫਾਦਰ, ਉਹਦੇ ਗ੍ਰੈਂਡਫਾਦਰ ਤੇ ਪੁਲਿਸ ਤੇ ਬੜਾ ਹਰਫ ਆਇਆ ਸੀਗਾ, ਹੁਣ ਡਾਕਟਰ ਵੀ ਇਹ 'ਚ ਇਨਵੋਲਵ ਹੋ ਗਏ।
ਹੂੰ ਜੀ। ਹੂੰ
ਤੇ ਜਿਹੜੀਆਂ ਬਾਰ ਦੋ ਜਿੱਥੋਂ ਸ਼ਰਾਬ ਪੀ ਕੇ ਆਇਆ ਏ, ਇਹਦੀ ਉਮਰ ਘੱਟ ਕਰਕੇ ਉਹ ਸ਼ਰਾਬ ਸਰਵ ਨਹੀਂ ਕਰ ਸਕਦੇ।
ਹੂੰ ਜੀ।
ਯਾਨੀ ਕਿ ਬੜਾ ਵੱਡਾ ਇਹ ਇੱਕ ਸਕੈਂਡਲ ਆ।
ਜੀ।
ਉਹਦੇ ਪਿਓ ਨੂੰ ਵੀ ਪ੍ਰੋਡਕਸ਼ਨ ਵਾਰੰਟ ਦੇ ਕੇ ਪੁਲਿਸ ਕਹਿੰਦੀ ਅਸੀਂ ਕਾਰਵਾਈ ਕਰਾਂਗੇ।
ਹੂੰ
ਤੇ ਸੋ ਕਾਫੀ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਕੱਲ੍ਹ ਇਹ ਵੀ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਉਹਦੇ ਗ੍ਰੈਂਡਫਾਦਰ ਦੇ ਜਿਹੜੇ ਕੁਝ ਗੈਰ ਸਮਾਜਿਕ ਤੱਤ ਹੁੰਦੇ ਆ, ਜਿਹੜੇ ਜਿਨ੍ਹਾਂ ਨੂੰ ਅਸੀਂ ਅੱਜ ਕੱਲ੍ਹ ਬੜਾ ਕਹਿੰਦੇ ਆ, ਜਿਹੜੇ ਪੈਸੇ ਲੈ ਕੇ ਕਿਸੇ ਨੂੰ ਮਾਰ ਦਿੰਦੇ ਆ, ਗੈਂਗਸਟਰ ਵਗੈਰਾ, ਉਹਨਾਂ ਨਾਲ ਵੀ ਉਹਨਾਂ ਦੇ ਸੰਬੰਧ ਸਟੈਬਲਿਸ਼ ਹੋ ਰਹੇ ਆ।
ਹੂੰ ਗੈਂਗਸਟਰ। ਹੂੰ ਜੀ।
ਸੋ ਇਹ ਕਿਉਂਕਿ ਯੁੱਗ ਹੁਣ ਇਹ ਆ ਗਿਆ ਕਿ ਫਸ ਗਏ, ਨਹੀਂ ਤਾਂ ਅਦਰਵਾਈਜ਼ ਇਹ ਤੇ ਪੈਸੇ ਦੇ ਜ਼ੋਰ ਨਾਲ ਨਿਕਲ ਚੱਲੇ ਸੀ।
ਹੂੰ ਬਿਲਕੁਲ ਬਿਲਕੁਲ ਜੀ। ਸਿਹਤ ਦਾ ਵਾਸਤਾ ਦੇ ਕੇ ਕੇਜਰੀਵਾਲ ਕਹਿੰਦੇ ਆ ਕਿ ਸੁਪਰੀਮ ਕੋਰਟ ਨੂੰ ਅੰਤਰਿਮ ਜ਼ਮਾਨਤ ਵਧਾਉਣ ਦੀ ਅਪੀਲ ਜਿਹੜੀ ਆ ਉਹ ਕਰ ਰਹੇ ਆ।
ਬੜੇ ਦਿਨਾਂ ਦੀ ਅਪੀਲ ਕਰ ਰਹੇ ਲੋਕਾਂ ਨੂੰ।
ਹੂੰ
ਪਹਿਲਾਂ ਉਹਨਾਂ ਅਪੀਲ ਕੀਤੀ ਸੀ ਕਿ ਮੈਨੂੰ ਤੁਸੀਂ ਵੋਟਾਂ ਪਾ ਕੇ ਜਿਤਾ ਦਿਓ ਸਾਡੇ ਬੰਦੇ ਸਾਰੇ, ਤੇ ਮੈਨੂੰ ਵਾਪਸ ਜੇਲ੍ਹ ਨਹੀਂ ਜਾਣਾ ਪਊਗਾ।
ਹੂੰ
ਤੇ ਹੁਣ ਜਿਉਂ-ਜਿਉਂ ਦਿਨ ਨੇੜੇ ਆਈ ਜਾਂਦੇ, ਉਹਨਾਂ ਦਾ ਜਿਹੜਾ ਦਿਲ ਘਟਦਾ ਜਾਂਦਾ।
ਹੂੰ
ਉਹਨਾਂ ਨੇ ਫਿਰ ਇੱਕ ਅਰਜੀ ਪਾਈ ਆ ਕਿ ਮੇਰੀ ਸਿਹਤ ਜਿਹੜੀ ਉਹ ਖਰਾਬ ਆ ਤੇ 7 ਕਿਲੋ ਭਾਰ ਜਿਹੜਾ ਉਹ ਲੂਜ਼ ਹੋ ਗਿਆ ਜੇਲ੍ਹ 'ਚ ਰਹਿਣ ਕਰਕੇ, ਤੇ 7 ਕਿਲੋ ਭਾਰ ਇੱਕਦਮ ਘਟ ਜਾਣਾ ਜਿਹੜਾ ਉਹ ਬੜੀ ਖਤਰੇ ਦੀ ਘੰਟੀ ਆ।
ਹੂੰ ਹੂੰ
ਡਾਕਟਰ ਕਹਿੰਦੇ ਆ ਕਿ ਇਹਨਾਂ ਦੀ ਕੁਝ ਵੀ ਹੋ ਸਕਦਾ ਆ, ਤੇ ਉਹ ਕਹਿੰਦੇ ਆ ਕਿ ਮੈਨੂੰ ਤੁਸੀਂ ਹੁਣ ਦੁਬਾਰਾ ਜੇਲ੍ਹ 'ਚ ਕਰੋਗੇ ਤੇ ਮੈਨੂੰ ਕੁਝ ਵੀ ਹੋ ਸਕਦਾ, ਤੇ ਮੈਨੂੰ ਇਸ ਕਰਕੇ ਤੁਸੀਂ 7 ਦਿਨ ਹੋਰ ਜਿਹੜੇ ਆ ਉਹ ਦਿਓ।
ਜੀ। ਹੂੰ ਜੀ। ਹੂੰ
ਅਜੇ ਤੱਕ ਡਾਕਟਰਾਂ ਨੇ ਮੇਰੀ ਸਿਹਤ 'ਚ ਇੰਪਰੂਵਮੈਂਟ ਨਹੀਂ ਲਿਆ ਸਕੇ।
ਹੂੰ
ਮੈਂ ਬੜੀ ਕੋਸ਼ਿਸ਼ ਕੀਤੀ, ਇੰਪਰੂਵਮੈਂਟ ਕਿੱਥੇ ਹੋਣੀ, 1 ਮਿੰਟ ਤੇ ਸਾਹ ਨਹੀਂ ਲੈਂਦੇ, ਕਦੀ Punjab ਕਦੀ ਕਿਤੇ ਇਲੈਕਸ਼ਨ ਤੁਰੇ ਫਿਰਦੇ ਆ, ਬਿਮਾਰ ਬੰਦਾ ਇੰਨੀ ਐਕਟਿਵਲੀ ਕੰਮ ਕਰ ਸਕਦਾ?
ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਹੈ।
ਮਤਲਬ ਇਹ ਟੁਚਰਾਂ ਨੇ, ਟੁਚਰ ਡਾ ਰਹੇ ਹੋ।
ਕੁਲਦੀਪ ਸਿੰਘ ਧਾਲੀਵਾਲ ਹੋਰਾਂ ਨੇ ਅਕਾਲੀ ਦਲ ਦੇ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਜੀਜੇ ਸਾਲਿਆਂ ਨੇ ਜਿਹੜੀ ਆ ਉਹ ਅਕਾਲੀ ਦਲ ਨੂੰ ਚਲਾ ਰਹੇ ਆ, ਇਹਨਾਂ ਦੇ ਅੰਦਰ ਮੁਗਲਾਂ ਵਾਂਗ ਜਿਹੜਾ ਕੁਰਸੀ ਦੀ ਭੁੱਖ ਆ, ਤੇ ਹੁਣ ਮਜੀਠੀਆ ਜਿਹੜਾ ਆ ਉਹ ਸੁਖਬੀਰ ਬਾਦਲ ਨੂੰ ਜਿਹੜਾ ਪਾਰਟੀ ਚੋਂ ਕੱਢ ਦੇਗਾ।
ਬਿਲਕੁਲ, ਆਦੇਸ਼ ਪ੍ਰਤਾਪ ਹੋਰਾਂ ਨੂੰ ਪਾਰਟੀ ਚੋਂ ਕੱਢਣ ਦੇ ਤੇ ਕਮੈਂਟ ਕਰ ਰਹੇ ਸੀਗੇ ਚੁਗਾਵਾਂ 'ਚ ਬੋਲਦਿਆਂ ਕੁਲਦੀਪ ਧਾਲੀਵਾਲ, ਜਿਹੜੇ ਕੈਬਨਿਟ ਮੰਤਰੀ ਵੀ ਨੇ ਤੇ ਅੰਮ੍ਰਿਤਸਰ ਦੇ ਤੋਂ ਐਮਪੀ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਅਕਾਲੀਆਂ ਦੇ ਉੱਤੇ, ਕਿਉਂਕਿ ਪੇਂਡੂ ਹਲਕੇ 'ਚ ਤੁਹਾਨੂੰ ਪਤਾ ਅਕਾਲੀ ਵੋਟ ਹੁੰਦੀ ਆ।
ਹੂੰ ਜੀ। ਹੂੰ ਹੂੰ ਜੀ।
ਇੱਕ ਅੱਜ ਹੋਰ ਵੀ ਖਬਰ ਹੈਗੀ ਸੀ ਕਿ ਜਿਹੜੇ ਜੋਸ਼ੀ ਸਾਹਿਬ ਆ, ਉਹਨਾਂ ਨੂੰ ਵੀ ਕਾਫੀ ਹੁਲਾਰਾ ਮਿਲ ਰਿਹਾ ਪੇਂਡੂ ਇਲਾਕੇ 'ਚੋਂ, ਤੇ ਸੋ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਜਿਹੜੇ ਆਪਣੇ ਵਿਰੋਧੀ ਉਹਨਾਂ ਨੂੰ ਨਿਸ਼ਾਨੇ ਤੇ ਲਵਾਂਗਾ।
ਜੀ ਜੀ। ਹੂੰ
ਤੇ ਕੁਲਦੀਪ ਧਾਲੀਵਾਲ ਹੋਰਾਂ ਨੇ ਕਿਹਾ ਕਿ ਇਹ ਤੇ ਮੁਗਲਾਂ ਵਾਂਗੂ ਕਰਦੇ, ਮੁਗਲ ਨਹੀਂ ਸੀ ਆਪਣੇ ਬੱਚੇ ਮਾਰ ਦਿੰਦੇ ਸੀ ਇੱਕ ਦੂਜੇ ਨੂੰ, ਔਰੰਗਜ਼ੇਬ ਕਿੱਦਾਂ ਆਪਣੇ ਭਰਾਵਾਂ ਨੂੰ ਮਾਰ ਕੇ ਗੱਦੀ ਤੇ ਬੈਠਾ, ਸ਼ਾਹਜਹਾਨ ਨੂੰ ਅੰਦਰ ਕਰ ਛੱਡਿਆ, ਇਦਾਂ ਹੀ ਹਮੇਸ਼ਾ ਹੁੰਦਾ ਆਇਆ, ਬਹਾਦਰ ਸ਼ਾਹ ਵੇਲੇ ਵੀ ਇਦਾਂ ਆਇਆ।
ਜੀ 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 ਜੀ। ਹੂੰ ਜੀ। ਹੂੰ
ਤੇ ਉਹਨੇ ਮੁਗਲਾਂ ਨਾਲ ਤੁਲਨਾ ਕੀਤੀ ਹੈ ਅਕਾਲੀਆਂ ਦੀ ਕਿ ਇਹ ਹੁਣ ਆਪਣੇ ਪਰਿਵਾਰ ਦੇ ਵਿੱਚ ਹੀ ਗੱਦੀ ਦਾ ਮੋਹ ਇਹਨਾਂ ਨੂੰ ਇੰਨਾ ਕਿ ਸਾਲਾ ਜੀਜੇ ਨੂੰ ਕੱਢ ਰਿਹਾ ਤੇ ਹੁਣ ਜੀਜਾ ਜੀਜਾ ਸਾਲੇ ਨੂੰ ਕੱਢ ਰਿਹਾ।
ਹੂੰ ਹੂੰ
ਤੇ ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਇਸ਼ਾਰਾ ਹੈ ਕਿ ਸ਼ਾਇਦ ਸੁਖਬੀਰ ਬਾਦਲ ਨੂੰ ਵੀ ਬਿਕਰਮ ਮਜੀਠੀਆ ਬਾਹਰ ਕਰ ਦੂਗਾ।
ਜੀ। ਹੂੰ
ਬਿਕਰਮ ਮਜੀਠੀਆ ਦੇ ਵੀ ਇੱਕ ਕਿਸਮ ਦਾ, ਕਿਉਂਕਿ ਮਾਝੇ 'ਚ ਵਿਰੋਧੀ ਪਾਰਟੀ 'ਚ ਉਹ ਨੇ, ਉਹਨਾਂ ਤੇ ਉਹਨਾਂ ਨੇ ਇੱਕ ਕਿਸਮ ਦਾ ਤੰਜ ਕੱਸਿਆ।
ਜੀ। ਹੂੰ ਬਿਲਕੁਲ ਬਿਲਕੁਲ ਜੀ। ਸਰਕਾਰੀ ਨੌਕਰੀ ਜਿਹੜੀ ਉਹ ਨਹੀਂ ਮਿਲੇਗੀ, ਅਮਿਤ ਸ਼ਾਹ ਹੋਰਾਂ ਨੇ ਕਿਹਾ। ਕਿਹਨੂੰ ਨਹੀਂ ਮਿਲੇਗੀ? ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਜੰਮੂ ਕਸ਼ਮੀਰ 'ਚ ਜਿਹੜੇ ਅੱਤਵਾਦੀ ਜਾਂ ਪੱਥਰਬਾਜ਼ੀ ਕਰਨ ਵਾਲੇ ਪਰਿਵਾਰ ਦੇ ਮੈਂਬਰ ਹੈ, ਉਹਨਾਂ ਨੂੰ ਨਹੀਂ ਮਿਲੇਗੀ।
ਬਿਲਕੁਲ ਜੀ, ਇਹ ਬਿਆਨ ਉਹਨਾਂ ਦਾ ਆਇਆ ਆਪਣੇ ਦਾ ਗ੍ਰਹਿ ਮੰਤਰੀ ਉਹਨਾਂ ਦਾ, ਕੇਜਰੀਵਾਲ, ਸੌਰੀ ਅਮਿਤ ਸ਼ਾਹ ਹੋਰਾਂ ਦਾ।
ਅਮਿਤ ਸ਼ਾਹ ਹੋਰਾਂ ਦਾ। ਅਮਿਤ ਸ਼ਾਹ ਹੋਰਾਂ ਦਾ।
ਉਹ ਕਹਿੰਦੇ ਆ ਕਿ ਜਿਹੜੇ ਉੱਥੇ ਇੱਕ ਬੜੀ ਮਸ਼ਹੂਰ ਗੱਲ ਹੈ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਪੱਥਰ ਫੜਾ ਕੇ ਜਿੱਦਾਂ ਤੱਕ ਮਾਰਦੇ ਹੁੰਦੇ ਸੀ ਜਦੋਂ ਕੋਈ ਫੌਜੀ ਲੰਘਦੇ ਜਾਂ ਕਿੱਦਾਂ ਉਹਨਾਂ ਦੇ ਉੱਤੇ, ਤੇ ਉਸ ਸੰਬੰਧ 'ਚ ਉਹਨਾਂ ਕਿਹਾ ਕਿ ਜਿਹੜਾ ਵੀ ਕੋਈ ਵਿਅਕਤੀ ਪੱਥਰ ਮਾਰਦਾ ਫੜਿਆ ਜਾਂਦਾ ਆ, ਉਹਨਾਂ ਨੂੰ ਅਸੀਂ ਸਰਕਾਰੀ ਨੌਕਰੀ ਨਹੀਂ ਦੇਵਾਂਗੇ, ਅਸੀਂ ਸਖਤੀ ਨਾਲ ਉਹ ਕਰਾਂਗੇ।
ਹੂੰ ਜੀ। ਹੂੰ ਜੀ
ਤੇ ਜਿਹੜੇ ਮਤਲਬ ਐਂਟੀ ਐਸਟੈਬਲਿਸ਼ਮੈਂਟ ਜਿਹੜੇ ਹੈਗੇ, ਜਿਹੜੇ ਲੋਕ ਉੱਥੇ ਲੜਾਈ ਲੜ ਰਹੇ ਆਪਣੀ ਹੱਕਾਂ ਦੀ, ਉਹਨਾਂ ਨੂੰ ਦੋ ਨਜ਼ਰਾਂ ਨਾਲ ਵੇਖਿਆ ਜਾਂਦਾ।
ਜੀ।
ਜਿਹੜੀ ਸਰਕਾਰੀ ਧਿਰ ਆ ਉਹਨਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਹਿੰਦੀ, ਪਾਕਿਸਤਾਨ ਦੇ ਹਮਦਰਦ ਕਹਿੰਦੀ ਆ, ਤੇ ਉਹ ਲੋਕ ਕਹਿੰਦੇ ਕਿ ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਆ।
ਹੂੰ ਹੂੰ
ਸੋ ਅਮਿਤ ਸ਼ਾਹ ਹੋਰਾਂ ਦੀ ਜਿਹੜੀ ਪਾਲਿਸੀ ਆ, ਉਹਨਾਂ ਦੇ Punjab ਬਾਰੇ ਵੀ ਤੁਹਾਨੂੰ ਯਾਦ ਹੋਣਾ, ਹਰਸਿਮਰਤ ਨੂੰ ਬਿਠਾਤਾ ਸੀ ਚੁੱਪ ਕਰਕੇ ਜਦੋਂ ਉਹਨਾਂ ਨੇ ਪਾਰਲੀਮੈਂਟ 'ਚ ਗੱਲ ਕੀਤੀ ਸੀ ਬੰਦੀ ਸਿੱਖਾਂ ਦੀ, ਤੇ ਉਹਨੇ ਕਿਹਾ ਅਸੀਂ ਕਾਤਲਾਂ ਨੂੰ ਨਹੀਂ ਬਖਸ਼ਾਂਗੇ।
ਹੂੰ ਹੂੰ ਬਿਲਕੁਲ।
ਹੁਣ ਉਹਨਾਂ ਲੁਧਿਆਣੇ ਆ ਕੇ ਵੀ ਇਹੋ ਬਿਆਨ ਦਿੱਤਾ ਕਿ ਜਿਹੜੇ ਕਾਤਲ ਆ ਜੇਲ੍ਹਾਂ 'ਚ ਹੀ ਰਹਿਣਗੇ, ਇਹਨਾਂ ਨੂੰ ਅਸੀਂ ਬਾਹਰ ਨਹੀਂ ਕੱਢਣ ਲੱਗੇ।
ਹੂੰ ਜੀ।
ਤੇ ਇਦਾਂ ਦਾ ਹੀ ਸਖਤ ਬਿਆਨ ਉਹਨਾਂ ਨੇ ਜੰਮੂ ਐਂਡ ਕਸ਼ਮੀਰ ਬਾਰੇ ਕਿਹਾ ਵਾ ਕਿ ਜਿਹੜੇ ਵੀ ਪੱਥਰ ਮਾਰਦੇ ਆ ਜਾਂ ਪੁਲਿਸ ਦੇ ਉੱਤੇ ਹਮਲੇ ਕਰਦੇ ਆ, ਨਾ ਉਹਨਾਂ ਨੂੰ ਕੋਈ ਸਰਕਾਰੀ ਫੈਸਿਲਿਟੀ ਦੇਵਾਂਗੇ, ਨਾ ਉਹਨਾਂ ਨੂੰ ਸਰਕਾਰੀ ਨੌਕਰੀਆਂ ਦੇਵਾਂਗੇ, ਨਾ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਹੋਰ ਜਿਹੜਾ ਸਰਕਾਰੀ ਫਾਇਦਾ ਉਹ ਦੇਵਾਂਗੇ।
ਹੂੰ ਹੂੰ ਜੀ। ਵੂਮਨ ਕਮਿਸ਼ਨ ਨੇ ਮੰਤਰੀ ਬਲਕਾਰ ਸਿੰਘ ਮਾਮਲੇ ਦੇ ਵਿੱਚ ਡੀਜੀਪੀ ਤੋਂ 3 ਦਿਨਾਂ ਦੀ ਰਿਪੋਰਟ ਜਿਹੜੀ ਉਹ ਮੰਗੀ ਹੈ। 3 ਦਿਨਾਂ 'ਚ।
ਹਰਿੰਦਰ, ਇਹ ਵੀ ਕੋਈ ਵੀਡੀਓ ਵਾਇਰਲ ਹੋਈ ਦੱਸੀ ਜਾਂਦੀ ਆ, ਆਪਾਂ ਦਾਅਵਾ ਨਹੀਂ ਕਰ ਸਕਦੇ ਕੋਈ ਕੀ ਆ।
ਹੂੰ
ਇਹ ਕਿਸੇ ਅਖਬਾਰ ਨੇ ਖਬਰ ਵੀ ਲਾਤੀ, ਉਹਨਾਂ ਦਾ ਨਾਮ ਵੀ ਦੇ ਦਿੱਤਾ। ਪਰ ਤੁਹਾਨੂੰ ਯਾਦ ਹੈ ਨਾ, ਬਹੁਤ ਦਿਨ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਮੰਗਦੇ ਹੁੰਦੇ ਸੀ ਟਾਈਮ ਭਗਵੰਤ ਮਾਨ ਕੋਲ ਕਿ ਮੈਂ ਤੁਹਾਡੇ ਇੱਕ ਮੰਤਰੀ ਦੀ ਤੁਹਾਡੇ ਨਾਲ ਵੀਡੀਓ ਦੇਣੀ ਆ ਤੁਹਾਨੂੰ ਆ ਕੇ, ਤੁਹਾਨੂੰ ਮੈਂ ਪਤਾ ਨਹੀਂ 15 ਅਗਸਤ ਦਾ ਤੋਹਫਾ ਦੇਣਾ ਕਿ ਕਾਹਦਾ, ਕਹਿੰਦੇ 26 ਜਨਵਰੀ ਦਾ।
ਹੂੰ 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 ਜੀ।
ਤੇ ਉਹ ਭਗਵੰਤ ਮਾਨ ਹੋਰਾਂ ਨੂੰ ਟਾਈਮ ਨਹੀਂ ਸੀ ਦਿੱਤਾ। ਤੇ ਹੁਣ ਕਿਹਾ ਜਾ ਰਿਹਾ ਕਿ ਸ਼ਾਇਦ ਉਹੀ ਵੀਡੀਓ ਜਿਹੜੀ ਉਹ ਵਾਇਰਲ ਹੋਈ ਆ।
ਹੂੰ ਜੀ।
ਮੈਂ ਤੇ ਉਹ ਖੁਦ ਵੀਡੀਓ ਵੇਖੀ ਨਹੀਂ ਗੀ। ਤੇ ਉਹਦੇ ਤੇ ਇਹ ਆ, ਖਹਿਰਾ ਸਾਹਿਬ ਨੇ ਸ਼ਾਇਦ ਨਾਂ ਲਿਆ ਸਭ ਤੋਂ ਪਹਿਲਾਂ ਉਹਨਾਂ ਦਾ ਕਿ ਫਲਾਣਾ ਬੰਦਾ ਜਲੰਧਰ ਤੋਂ ਜਿਹੜੇ ਹੈਗੇ ਨੇ, ਮੰਤਰੀ ਬਣੇ ਨੇ, ਉਹਨਾਂ ਦੇ ਉੱਤੇ, ਬਲਕਾਰ ਸਿੰਘ ਦੇ ਉੱਤੇ ਕੋਈ ਆਰੋਪ ਆ ਤੇ ਜਿਹਦਾ ਨੋਟਿਸ ਲਿਆ ਆ ਵੂਮਨ ਕਮਿਸ਼ਨ ਨੇ, ਤੇ ਉਹਨਾਂ ਨੇ ਡੀਜੀਪੀ ਨੂੰ ਕਿਹਾ ਕਿ ਬੜਾ ਸੀਰੀਅਸ ਮਾਮਲਾ ਆ ਤੇ ਸਾਨੂੰ ਇਹਦੀ ਇਮੀਡੀਏਟਲੀ ਰਿਪੋਰਟ ਦਿਓ ਵੀ ਇਹ ਕੀ ਆ।
ਹੂੰ ਹੂੰ ਜੀ। ਹੂੰ
ਹੁਣ ਆਉਣ ਵਾਲੇ ਦਿਨਾਂ 'ਚ ਪਰਤਾਂ ਖੁੱਲਣਗੀਆਂ ਕਿ ਵੂਮਨ ਦੇ ਨਾਲ ਸੰਬੰਧਿਤ ਕੋਈ ਗੱਲ ਲੱਗਦੀ ਆ।
ਜੀ।
ਜਦੋਂ ਕਲੀਅਰ ਹੋਏਗਾ ਤੇ ਫਿਰ ਇਹ ਖਬਰ, ਅਸੀਂ ਇਹਦਾ ਕੋਈ ਦਾਅਵਾ ਨਹੀਂ ਕਰਦੇ ਕਿ ਖਬਰ ਸਹੀ ਹੈ ਜਾਂ ਗਲਤ ਹੈ, ਪਰ ਕੋਈ ਵੀਡੀਓ ਵਾਇਰਲ ਹੋਈ ਦੱਸੀ ਜਾ ਰਹੀ ਜਿਹਨੂੰ ਲੈ ਕੇ ਵੂਮਨ ਕਮਿਸ਼ਨ ਜਿਹੜਾ ਉਹ ਐਕਟਿਵ ਹੋਇਆ।
ਹੂੰ ਹੂੰ ਜੀ ਬਿਲਕੁਲ। ਅਕਾਲੀ ਦਲ ਨੂੰ ਫਿਰ ਝਟਕਾ ਲੱਗਾ ਆ। ਭਾਈ ਅਮਰੀਕ ਸਿੰਘ ਦੇ ਭਰਾਤਾ ਤੇ ਸੰਤ ਕਰਤਾਰ ਸਿੰਘ ਹੋਰਾਂ ਦੇ ਬੇਟੇ ਭਾਈ ਮਨਜੀਤ ਸਿੰਘ ਹੁਰੀ, ਜਿਹੜੇ ਕਿ ਅਕਾਲੀ ਦਲ ਦੇ ਵਿੱਚ ਸਨ, ਐਸਜੀਪੀਸੀ ਮੈਂਬਰ ਵੀ ਨੇ, ਸੋ ਉਹਨਾਂ ਨੇ ਵੀ ਜਿਹੜਾ ਆ ਅਸਤੀਫਾ ਦੇ ਦਿੱਤਾ ਅਕਾਲੀ ਦਲ ਤੋਂ।
ਲਗਾਤਾਰ ਹੋ ਰਿਹਾ ਜੀ।
ਹੂੰ
ਵੇਖੋ, ਪਹਿਲਾਂ ਤਾਂ ਅਕਾਲੀ ਦਲ ਨੇ ਖੁਦ ਹੀ ਆਦੇਸ਼ ਪ੍ਰਤਾਪ ਹੋਰਾਂ ਨੂੰ ਕੱਢਿਆ।
ਹੂੰ
ਹੁਣ ਖਬਰ ਅੱਜ ਆ ਗਈ ਆ ਕਿ ਭਾਈ ਮਨਜੀਤ ਸਿੰਘ ਹਰੀ ਕਹਿੰਦੇ ਮੈਂ ਬਾਦਲ ਦਲ ਤੋਂ ਅਸਤੀਫਾ ਦੇ ਦਿੱਤਾ, ਬਾਦਲਾਂ ਨੂੰ ਛੱਡ ਦਿੱਤਾ ਆ।
ਹੂੰ
ਤੇ ਇੱਕ ਪਾਸੇ ਇਹ ਖਬਰ ਬੜੀ ਤੇਜ਼ੀ ਨਾਲ ਆ ਰਹੀ ਆ ਕਿ ਜਿਹੜੀ ਆ ਆਪਣਾ ਖਡੂਰ ਸਾਹਿਬ ਤੇ ਦੂਜਾ ਫਰੀਦਕੋਟ, ਉੱਥੇ ਜਿਹੜੇ ਆ ਜਿਹੜੀਆਂ ਪੰਥਕ ਧਿਰਾਂ ਦੇ ਕੈਂਡੀਡੇਟ ਕਹਿੰਦੇ ਆਪਣੇ ਆਪ ਨੂੰ ਅੰਮ੍ਰਿਤਪਾਲ ਤੇ ਉੱਥੇ ਸਰਬਜੀਤ ਸਿੰਘ ਨੇ, ਬੇਅੰਤ ਸਿੰਘ ਸ਼ਹੀਦ ਜਿਹੜੀ ਬਿਮਲ ਕੌਰ ਖਾਲਸਾ ਦੇ ਬੇਟੇ ਨੇ, ਉਹ ਬੜੀ ਤੇਜ਼ੀ ਨਾਲ ਉਹਨਾਂ ਦੀ ਮੁਹਿੰਮ ਜਿਹੜੀ ਜ਼ੋਰ ਫੜ ਰਹੀ ਆ।
ਹੂੰ ਜੀ। ਹੂੰ ਜੀ।
ਤੇ ਉੱਥੇ ਹੁਣ ਬਹੁਤ ਸਾਰੇ ਜਿਹੜੇ ਪੰਥਕ ਆਪਣੇ ਆਪ ਨੂੰ ਲੀਡਰ ਕਹਾਉਂਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਜੇ ਇਸ ਮੌਕੇ ਅਸੀਂ ਉਸ ਪੰਥਕ ਧਿਰ ਨਾਲ ਨਹੀਂ ਖੜੇ ਹੁੰਦੇ ਤੇ ਲੋਕ ਸਾਡੇ ਤੇ ਵੀ ਉਂਗਲ ਕਰਨਗੇ।
ਹੂੰ ਜੀ।
ਤੇ ਦੂਜੇ ਪਾਸੇ ਇਹ ਵੀ ਖਬਰ ਆ ਕਿ ਅਕਾਲੀਆਂ ਨੂੰ ਹੋਰ ਝਟਕਾ ਕਿ ਸਿਕੰਦਰ ਸਿੰਘ ਮਲੂਕਾ ਨੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਦੀ ਹਮਾਇਤ ਕਰਤੀ।
ਬਿਲਕੁਲ।
ਤੇ ਦੂਜੇ ਪਾਸੇ ਲੱਗਦਾ ਹੈ ਕਿ ਉਹ ਕਿਤੇ ਨਾ ਕਿਤੇ ਹੁਣ ਉਹ ਆਪਣੇ ਬੱਚਿਆਂ ਦੇ ਹੱਕ 'ਚ ਪ੍ਰਚਾਰ ਵੀ ਕਰਨਗੇ ਜਿਹੜਾ 2-4 ਦਿਨ ਰਹਿੰਦਾ।
ਹੂੰ ਹੂੰ
ਤੇ ਜੇ ਉਹ ਓਪਨ ਕਰ ਹੀ ਦਿੱਤਾ ਉਹਨਾਂ ਕਿ ਮੈਂ ਪ੍ਰਧਾਨ ਮੰਤਰੀ ਨੂੰ ਪਸੰਦ ਕਰਦਾ, ਔਰ ਢੀਂਡਸਾ ਸਾਹਿਬ ਨੇ ਵੀ ਉਹਨਾਂ ਦੀ ਸਪੋਰਟ ਕੀਤੀ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਹੁਤ ਚੰਗਾ ਕੰਮ ਕਰਦੇ।
ਹੂੰ ਹੂੰ ਜੀ।
ਮਤਲਬ ਅਕਾਲੀ ਦਲ 'ਚ ਅਜੇ ਸਭ ਕੁਝ ਚੰਗਾ ਨਹੀਂ ਆ, ਅਕਾਲੀ ਦਲ ਦੇ ਦਿਨ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਵੀ ਮਾੜੇ ਹੋ ਸਕਦੇ ਆ।
ਹੂੰ ਬਿਲਕੁਲ।
ਜਿੱਥੇ ਇਹ ਕਿਹਾ ਜਾ ਰਿਹਾ ਸੀਗਾ ਕਿ ਇਸ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਆਪਣੀ ਵੋਟ ਬੈਂਕ ਨੂੰ ਇੰਪਰੂਵ ਕਰੇਗਾ, ਪਿੰਡਾਂ 'ਚ ਉਹਦੀ ਜਿੱਤ ਭਾਵੇਂ ਨਾ ਹੋਵੇ, ਘੱਟੋ ਘੱਟ ਉਹਦੇ ਵੋਟ ਬੈਂਕ ਵਧੇਗਾ।
ਹੂੰ
ਪਰ ਹੁਣ ਦੇਖਦੇ ਆ ਜੇ ਇਸ ਤਰ੍ਹਾਂ ਲੋਕ ਛੱਡ ਕੇ ਜਾ ਰਹੇ ਜਾਂ ਕੱਢਿਆ ਜਾ ਰਿਹਾ, ਇਹਦਾ ਮਤਲਬ ਕਿ ਪਾਰਟੀ ਦੇ ਅੰਦਰ ਸਭ ਅੱਛਾ ਨਹੀਂ ਆ, ਕੋਈ ਖਲਬਲੀ ਚੱਲ ਰਹੀ ਆ।
ਜੀ। ਹੂੰ ਹੂੰ ਹੂੰ
ਪਤਾ ਨਹੀਂ ਹੁਣ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਦਾ ਕੀ ਬਣਦਾ।
ਬਿਲਕੁਲ ਜੀ। ਕੇਜਰੀਵਾਲ ਹੋਰਾਂ ਦੇ ਨਾਲ ਸੰਬੰਧਿਤ ਦੋ ਖਬਰਾਂ ਨੇ। ਅਮਿਤ ਸ਼ਾਹ ਹੋਰਾਂ ਨੇ ਇੱਕ ਤੇ ਕਿਹਾ ਹੈ ਕਿ ਕੇਜਰੀਵਾਲ ਜਿਹੜਾ ਆ ਆਪਣੀਆਂ ਕਾਨੂੰਨੀ ਫੀਸਾਂ ਦਾ ਭੁਗਤਾਨ ਜਿਹੜਾ ਆ ਉਹ ਭ੍ਰਿਸ਼ਟਾਚਾਰ, Punjab ਨੂੰ ਭ੍ਰਿਸ਼ਟਾਚਾਰ ਦਾ ATM ਜਿਹੜਾ ਉਸਨੇ ਬਣਾਇਆ ਹੋਇਆ। ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਉਹਨਾਂ ਨੇ 8,500 ਕਰੋੜ Punjab ਦਾ ਜਿਹੜਾ ਰੋਕਿਆ ਹੋਇਆ।
ਉਹ Punjab 'ਚ ਨੇ ਜੀ ਅੱਜ ਕੱਲ੍ਹ, ਤੇ Punjab ਦੀ ਗੱਲ ਕਰਨਗੇ।
ਹੂੰ
ਉਹ ਬਾਰ-ਬਾਰ ਕਹਿ ਰਹੇ ਕਿ 13 ਦੀਆਂ 13 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਦੋ, ਲੋਕਾਂ ਨੂੰ ਕਹਿ ਰਹੇ ਆ, ਤੇ ਕਹਿੰਦੇ ਜੇ ਤੁਸੀਂ 13 ਸੀਟਾਂ ਜਿਹੜੀਆਂ ਭੇਜੋਗੇ ਤੇ ਫਿਰ ਮੋਦੀ ਹੋਰਾਂ ਦੀ ਹਿੰਮਤ ਨਹੀਂ ਪਊਗੀ।
ਹੂੰ ਜੀ। ਹੂੰ
Punjab ਦਾ ਆਪਾਂ ਨੂੰ ਪਤਾ ਨਾ ਕਿ Punjab ਦਾ ਰੂਰਲ ਡਿਵੈਲਪਮੈਂਟ ਦਾ ਜਿਹੜਾ ਫੰਡ ਹੈ ਉਹ ਬੜੇ ਚਿਰ ਦੇ ਰੁਕੇ ਹੋਏ ਆ, ਔਰ ਸਰਕਾਰ ਦਾ ਦਾਅਵਾ ਇਹ ਆ ਕਿ ਜਿਹੜੀ Punjab ਦੀ ਸਰਕਾਰ ਆ, ਜਿਹੜੇ ਫੰਡ ਜਿੱਥੇ ਲਾਉਣੇ ਚਾਹੀਦੇ ਉੱਥੇ ਨਹੀਂ ਲਾਉਂਦੇ, ਉਹ 'ਚੋਂ ਪੈਸੇ ਕੱਢ ਕੇ ਕਿਤੇ ਹੋਰ ਲਾਉਂਦੀ ਆ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਇਹ ਬਹਾਨਾ ਬਹਾ ਕੇ ਉਹਨਾਂ ਫੰਡ ਰੋਕੇ ਹੋਏ ਆ। ਤੇ ਹੁਣ ਉਹ ਕਹਿ ਰਹੇ ਆ ਕੇਜਰੀਵਾਲ ਹੋਰੀਂ ਕਿ ਜੇ ਸਾਡੇ ਸਾਰੇ ਕੈਂਡੀਡੇਟ ਜਿੱਤਦੇ ਆ ਤੇ ਕੇਂਦਰ ਦੀ ਇੰਨੀ ਹਿੰਮਤ ਨਹੀਂ ਰਹਿ ਗਈ ਕਿ ਉਹ ਸਾਡੇ ਜਿਹੜੇ ਆ ਫੰਡ ਆ ਉਹ ਰੋਕ ਸਕਣ।
ਹੂੰ ਹੂੰ
8000 ਕਰੋੜ ਰੁਪਈਆ ਵੱਡੀ ਰਕਮ ਹੈ ਜਿਹੜੀ ਰੁਕੀ ਹੋਈ ਆ।
ਜੀ। ਹੂੰ
ਤੇ ਦੂਜੇ ਪਾਸੇ ਉਹਨਾਂ ਤੇ ਅਮਿਤ ਸ਼ਾਹ ਨੇ ਇੱਕ ਬਿਆਨ ਦਾਗਿਆ, ਉਹਨਾਂ ਨੇ ਕਿਹਾ ਕਿ ਜਿਹੜੀਆਂ ਸੁਪਰੀਮ ਕੋਰਟ 'ਚ ਕੇਸ ਲੜੇ ਜਾ ਰਹੇ ਆ, ਤੇ ਜਿਵੇਂ ਪਹਿਲਾਂ ਉਹਨਾਂ ਦਾ ਇਲਜ਼ਾਮ ਲੱਗਦਾ ਕਿ ਜਹਾਜ਼ ਹੈਲੀਕਾਪਟਰ Punjab ਦਾ ਵਰਤਦੇ ਆ, ਖਰਚੇ ਸਾਰੇ Punjab ਸਿਰ ਪੈਂਦੇ ਆ, Punjab ਅੱਗੇ ਬੜਾ ਕਰਜ਼ਾਈ ਹੈ, ਤੇ ਉਹਨਾਂ ਵੀ ਕਿਹਾ ਕਿ ਭ੍ਰਿਸ਼ਟਾਚਾਰ ਦੇ ਕੇਸ ਜਿਹੜੇ ਲੜ ਰਹੇ ਆ ਤੇ ETM ਉਹਨਾਂ Punjab ਨੂੰ ਬਣਾਇਆ, ਪੈਸੇ Punjab ਚੋਂ ਕਢਾ ਕਢਾ ਲਈ ਜਾਂਦੇ ਆ।
ਹੂੰ ਹੂੰ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਸੋ Punjab ਦੇ ਵਿੱਚ ਕਿਉਂਕਿ ਰਹਿ ਗਈਆਂ ਨੇ ਇਲੈਕਸ਼ਨ 2-3 ਤਿੰਨ ਬਾਕੀ, ਤੇ ਸਾਰਾ ਜ਼ੋਰ ਹੁਣ ਸਾਰੀਆਂ ਪਾਰਟੀਆਂ ਦਾ ਇੱਥੇ ਲੱਗਿਆ ਹੋਇਆ।
ਹੂੰ Punjab ਦੇ ਵਿੱਚ ਬੀਜੇਪੀ ਲੀਡਰਾਂ ਦਾ ਜਿੱਥੇ ਵੱਖ-ਵੱਖ ਤਰ੍ਹਾਂ ਦੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੇ ਆ ਇੱਕ ਬੀਜੇਪੀ ਲੀਡਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਜਿਹੜਾ ਕਿਸਾਨਾਂ ਨੇ ਵਿਰੋਧ ਕੀਤਾ ਹੈ।
ਬਿਲਕੁਲ ਜੀ, ਜਿਸ ਤਰੀਕੇ ਨਾਲ ਸਾਰੀ ਜਗ੍ਹਾ ਤੇ ਹੋ ਰਿਹਾ, ਇਸੇ ਤਰ੍ਹਾਂ ਹੀ ਅਨੀਤਾ ਸੋਮ ਪ੍ਰਕਾਸ਼ ਜਿਹੜੇ ਪਹਿਲੇ ਮੰਤਰੀ ਵੀ ਕੇਂਦਰ ਦੇ ਰਹੇ ਆ, ਉਹਨਾਂ ਦੀ ਵਾਈਫ ਆ, ਉਹਨਾਂ ਦੀ ਪਤਾ ਨਹੀਂ ਸਿਹਤ ਖਰਾਬੀ ਕਰਕੇ ਜਾਂ ਉਹ ਏਜ ਦੇ ਹਿਸਾਬ ਨਾਲ ਕਰਕੇ ਉਹਨਾਂ ਦੇ ਘਰ 'ਚ ਹੀ ਦੇ ਦਿੱਤੀ।
ਹੂੰ ਹੂੰ
ਇਹ ਤੋਂ ਕਾਫੀ ਕੁਝ ਰਫੜ ਵੀ ਪਏ ਕਿ ਹੁਸ਼ਿਆਰਪੁਰ ਦੀ ਸੀਟ ਜਿਹੜੀ ਆ ਉਹ ਜਦੋਂ ਇਹਨਾਂ ਦਾ ਗਠਬੰਧਨ ਹੁੰਦਾ ਸੀ ਅਕਾਲੀਆਂ ਨਾਲ ਤੇ ਇਹਨਾਂ ਦੇ ਹਿੱਸੇ ਆਉਂਦੀ ਸੀ, ਤੇ ਉਹ ਆਪਣਾ ਸਮਝਦੇ ਆ ਕਿ ਸਾਡਾ ਇੱਥੇ ਕਾਫੀ ਅਸਰ ਰਸੂਖ ਆ ਸੀਟ ਦੇ ਉੱਤੇ, ਪਰ ਕਿਉਂਕਿ ਕਿਸਾਨ ਵਿਰੋਧ ਕਰ ਰਹੇ ਆ ਤੇ ਹੁਣ ਉਹਨਾਂ ਦਾ ਵੀ ਜਿਹੜਾ ਵਿਰੋਧ ਕੀਤਾ ਗਿਆ ਕਾਫੀ ਜ਼ਬਰਦਸਤ ਤੇ ਜਗ੍ਹਾ ਜਗ੍ਹਾ ਹੋ ਰਿਹਾ।
ਜੀ। ਹੂੰ ਹੂੰ ਜੀ। ਹੂੰ
ਆਪਾਂ ਹੰਸ ਦੀ ਖਬਰ ਤੇ ਬਹੁਤ ਵਾਰ ਕਰਦੇ ਰਹੇ, ਪਰ ਸਾਰੇ ਹੀ ਕੈਂਡੀਡੇਟ ਦਾ, ਚਾਹੇ ਉਹ ਤਰਨਜੀਤ ਸਿੰਘ ਸੰਧੂ ਹੋਣ, ਚਾਹੇ ਅਨੀਤਾ ਸੋਮ ਪ੍ਰਕਾਸ਼ ਹੋਣ, ਜਿੱਥੇ ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟ, ਕਿਉਂਕਿ ਉਹ 13 ਸੀਟਾਂ ਤੇ ਖੜੇ ਆ ਤੇ ਕਿਸਾਨ ਵੀ ਆਪਣੀ ਵਿੱਤ ਮੁਤਾਬਕ ਜਿੱਥੇ ਜਿੱਥੇ ਉਹਨਾਂ ਦੀ ਜਿਹੜੀ ਜਿਹੜੀ ਪਾਕਟ 'ਚ ਉਹਨਾਂ ਦਾ ਸਟਰੈਂਥ ਜ਼ਿਆਦਾ, ਉੱਥੇ ਉੱਥੇ ਜ਼ਿਆਦਾ ਖਬਰਾਂ ਲੱਗਦੀਆਂ ਨੇ।
ਹੂੰ ਜੀ। ਹੂੰ ਹੂੰ
ਵੈਸੇ ਸਾਰੇ Punjab 'ਚ ਬੀਜੇਪੀ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ।
ਹੂੰ ਜੀ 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 ਬਿਲਕੁਲ ਹੈ। ਸਵਾਤੀ ਮਾਲੀਵਾਲ ਕੁੱਟਮਾਰ ਮਾਮਲਾ ਜਿਹੜਾ ਆ, ਅਦਾਲਤ ਨੇ ਵਿਨਵ ਕੁਮਾਰ ਦੀ ਜ਼ਮਾਨਤ ਅਰਜ਼ੀ ਜਿਹੜੀ ਖਾਰਜ ਕਰ ਦਿੱਤੀ ਹੈ।
ਪਹਿਲਾਂ ਉਹਨਾਂ ਨੇ ਜਿਹੜੀ ਹੈ ਜੀ ਇਹ ਅਦਾਲਤ ਨੇ 30 ਹਜ਼ਾਰੀ ਦਾ ਫੈਸਲਾ, 30 ਹਜ਼ਾਰੀ ਕੋਰਟ ਜਿਹੜੀ ਆ ਉੱਥੇ ਕੇਸ ਚੱਲ ਰਿਹਾ ਸੀ ਉਹਨਾਂ ਦਾ, ਤੇ ਪਹਿਲਾਂ ਉਹਨਾਂ ਨੇ ਇਹਦਾ ਫੈਸਲਾ ਜਿਹੜਾ ਵਾ ਉਹਨੂੰ ਰਾਖਵਾਂ ਰੱਖ ਲਿਆ ਸੀਗਾ, ਪਰ ਹੁਣ ਉਹਦਾ ਨਾਲ ਹੀ ਉਹਨਾਂ ਨੇ ਉਹਨੂੰ ਰਿਲੀਜ਼ ਕਰਤਾ ਕਿ ਫੈਸਲੇ ਨੂੰ ਆਪਣੇ ਨੂੰ ਕਿ ਜਿਹੜੀ ਜ਼ਮਾਨਤ ਦੀ ਅਰਜ਼ੀ ਉਹਨੇ ਦਿੱਤੀ ਉਹਨੂੰ ਖਾਰਜ ਕੀਤਾ ਤੇ ਉਹ ਅਜੇ ਜੁਡੀਸ਼ੀਅਲ ਅਦਾਲਤ ਵਿੱਚ ਰਹਿਣਗੇ।
ਜੀ ਜੀ। ਹੂੰ ਜੀ।
ਇਹ ਲੰਬਾ ਸਮਾਂ ਚੱਲੇਗਾ ਜੀ ਇਹ ਕੇਸ ਜਿਹੜਾ, ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹ ਕੇਸ ਜਿਹੜਾ ਇਹ ਕਾਫੀ ਨੁਕਸਾਨ ਪਹੁੰਚਾਏਗਾ ਕੇਜਰੀਵਾਲ ਹੋਰਾਂ ਦੀ ਪਾਰਟੀ ਨੂੰ ਵੀ।
ਹੂੰ ਹੂੰ ਜੀ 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 ਬਿਲਕੁਲ ਹੈ। ਕੈਰੋਂ ਨੂੰ ਕਹਿੰਦੇ ਬੀਬੀ ਜਗੀਰ ਕੌਰ ਹੋਰਾਂ ਨੇ ਬਿਆਨ ਦਿੱਤਾ ਕਿ ਪ੍ਰਤਾਪ ਸਿੰਘ ਬਾਜਵਾ, ਜਿਹੜੇ ਵਿਰਸਾ ਸਿੰਘ ਵਲਟੋਹਾ ਨੇ, ਮਾਫ ਕਰਨਾ, ਉਹਨਾਂ ਦੇ ਨਾਲ ਦੂਰੀਆਂ ਜਿਹੜੀਆਂ ਆ ਉਹ ਪ੍ਰਤਾਪ ਸਿੰਘ ਜਿਹੜੇ ਹੈਗੇ ਨੇ ਕੈਰੋਂ ਪਰਿਵਾਰ ਜਿਹੜਾ ਉੱਥੋਂ, ਉਹਨਾਂ ਦੇ ਨਾਲ ਕਿਤੇ ਤੱਕੜੀ ਜਿਹੜੀ ਉਦੋਂ ਹੀ ਤਿੜਕੀ ਆ ਜਦੋਂ ਉਹਨਾਂ ਨੂੰ ਕੱਢਿਆ ਗਿਆ ਵਾ ਬਾਹਰ। ਹੂੰ
ਉਹਨਾਂ ਨੇ ਵੀ ਕਿਹਾ ਤੇ ਆਪਣੇ ਢੀਂਡਸਾ ਸਾਹਿਬ ਵੀ ਸਾਰੇ ਮਹਿਸੂਸ ਕਰਦੇ ਆ, ਉਹ ਕਹਿੰਦੇ ਆ ਕਿ ਵਿਰਸਾ ਸਿੰਘ ਵਲਟੋਹਾ ਤੇ ਆਦੇਸ਼ ਪ੍ਰਤਾਪ ਹੋਰਾਂ ਦਾ, ਕਿਉਂਕਿ ਇੱਕੋ ਹਲਕਾ ਨਾ ਜੀ, ਤੁਹਾਨੂੰ ਇਹ ਵੀ ਯਾਦ ਹੋਣਾ ਪਿਛਲੀ ਵਾਰ ਜਦੋਂ ਪੱਟੇ ਵਲਟੋਹਾ ਹਲਕਾ,
ਜੀ ਜੀ। ਹੂੰ ਹੂੰ ਵਲਟੋਹਾ ਸਾਹਿਬ ਦੀ ਭਾਈ ਮਨਜੀਤ ਸਿੰਘ ਹੋਰਾਂ ਨਾਲ ਵੀ ਨਹੀਂ ਬਣਦੀ। ਜੀ ਜੀ ਹਾਂਜੀ।
ਹਾਂ, ਤੇ ਵਲਟੋਹਾ ਸਾਹਿਬ ਵੀ ਤੁਹਾਨੂੰ ਪਤਾ ਬੜੇ ਆਊਟਸਪੋਕਨ ਨੇ, ਉਹ ਵੀ ਸੋਚ ਕੇ ਨਹੀਂ ਬੋਲਦੇ।
ਹੂੰ
ਔਰ ਪਿਛਲੀ ਵਾਰ ਜਦੋਂ ਆਦੇਸ਼ ਪ੍ਰਤਾਪ ਹੀਰੀ ਸੀਟ ਮੰਗ ਰਹੇ ਸੀ ਪੱਟੀ ਵਾਲੇ ਹਲਕੇ ਦੀ, ਤੇ ਉਦੋਂ ਸੁਖਬੀਰ ਬਾਦਲ ਨੇ ਇੱਕ ਤਰਫਾ ਹੀ ਐਲਾਨ ਕਰਤਾ ਸੀ ਕਿ ਸਾਡੇ ਵਲਟੋਹਾ ਸਾਹਿਬ ਇੱਥੋਂ ਕੈਂਡੀਡੇਟ ਹੋਣਗੇ।
ਹੂੰ ਜੀ। ਹੂੰ
ਉਦੋਂ ਦੀ ਨਾਰਾਜ਼ਗੀ ਚੱਲ ਰਹੀ ਹੈ, ਇਹਨਾਂ ਦੋਵਾਂ ਦੀ ਆਪਸੀ ਕਾਫੀ ਰੰਜਿਸ਼ ਰਹਿੰਦੀ ਆ।
ਹੂੰ
ਤੇ ਬੀਬੀ ਜਗੀਰ ਕੌਰ ਹੋਰਾਂ ਨੇ ਕਿਹਾ ਕਿ ਹੋ ਸਕਦਾ ਇਹਨਾਂ ਦੋਵਾਂ ਲੀਡਰਾਂ ਦੀ ਆਪੋ 'ਚ ਨਾ ਬਣਦੀ ਹੋਵੇ, ਪਰ ਆਹ ਜਿਹੜਾ ਫੈਸਲਾ ਲਿਆ ਵੀ ਉਹਨਾਂ ਨੂੰ ਕੱਢ ਹੀ ਦਿੱਤਾ, ਇਹ ਮਾੜਾ ਫੈਸਲਾ, ਇਹਦੇ ਨਾਲ ਅਕਾਲੀ ਦਲ ਨੂੰ ਨੁਕਸਾਨ ਹੋਊਗਾ।
ਹੂੰ ਹੂੰ ਜੀ ਜੀ।
ਇਹੋ ਗੱਲ ਢੀਂਡਸਿਆਂ ਨੇ ਕਹੀ ਆ। ਇਸੇ ਤਰ੍ਹਾਂ ਹੀ ਮਲੂਕਾ ਸਾਹਿਬ ਜੇ ਕੋਈ ਗੱਲ ਕਰਦੇ ਕਿ ਪ੍ਰਧਾਨ ਮੰਤਰੀ ਠੀਕ ਆ, ਤੇ ਢੀਂਡਸਾ ਸਾਹਿਬ ਕਹਿੰਦੇ ਕਿ ਨਹੀਂ, ਬਿਲਕੁਲ ਠੀਕ ਆ ਉਹਨਾਂ।
ਹੂੰ ਹੂੰ
ਯਾਨੀ ਕਿ ਅਕਾਲੀ ਦਲ 'ਚ ਘੁੰਮ ਫਿਰ ਕੇ ਗੱਲ ਇਹੋ ਹੀ ਆ ਕਿ ਅਕਾਲੀ ਦਲ ਦੇ ਵਿੱਚ ਕੁਝ ਅੰਦਰ ਖਲਬਲੀ ਆ ਤੇ ਟੁੱਟ ਭੱਜ ਜਿਹੜੀ ਅਜੇ ਜਾਰੀ ਆ।
ਹੂੰ ਬਿਲਕੁਲ ਜੀ। ਲਾਸਟ ਖਬਰ ਕਰਦੇ ਹਾਂ, ਸਮਾਂ ਜਿਹੜਾ ਲਗਭਗ ਸਮਾਪਤ ਹੋ ਗਿਆ ਹੈ ਆਪਣਾ। ਅਨਿਲ ਜੋਸ਼ੀ ਹੋਰਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਝੂਠੀਆਂ ਗਰੰਟੀਆਂ ਜਿਹੜੀਆਂ ਦੇ ਰਹੀ ਹੈ, ਲੋਕ ਜਿਹੜੇ ਆ ਨਕਾਰ ਦੇਣਗੇ ਉਹਨਾਂ ਨੂੰ।
ਬਿਲਕੁਲ ਜੀ, ਅਨਿਲ ਜੋਸ਼ੀ ਰੀ ਕਿਉਂਕਿ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਆ ਤੇ ਅਕਾਲੀ ਦਲ ਜਿਹੜਾ ਉਹਦਾ ਪਿੰਡਾਂ 'ਚ ਜੋ ਮਰਜ਼ੀ ਕਹੀਏ, ਕਿਉਂਕਿ ਜਿਹੜਾ ਪੰਥਕ ਵੋਟ ਪੁਰਾਣਾ ਬਣਿਆ ਆ ਰਿਹਾ ਵੀ ਤੱਕੜੀ ਹੈ, ਤੱਕੜੀ ਦੇ ਹੀ ਮੋਹਰ ਲਾਉਣੀ ਆ, ਤੇ ਉਹ ਆਪਣੇ ਪਿੰਡਾਂ ਦੇ ਵਿੱਚ ਉਹਨਾਂ ਨੂੰ ਕਾਫੀ ਕਹਿੰਦੇ ਆਪਣੇ ਭਰਵਾਂ ਹੁੰਗਾਰਾ ਕਈ ਜਗ੍ਹਾ ਮਿਲ ਰਿਹਾ, ਤੇ ਉਹਨਾਂ ਨੇ ਇਹ ਬਿਆਨ ਦਿੱਤਾ ਆ।
ਜੀ। ਹੂੰ ਜੀ ਜੀ ਜੀ। ਹੂੰ ਜੀ ਜੀ।
ਸੋ ਕਿਉਂਕਿ ਹੁਣ ਇਲੈਕਸ਼ਨ ਦਾ ਇੱਕ ਅੱਧਾ ਦਿਨ ਬਾਕੀ ਆ ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਸ਼ੋਰ ਨਾਲ ਕਰ ਰਹੇ ਆ, ਤੇ ਉਹਨਾਂ ਨੇ ਵੀ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਲੋਕ ਇਹਨੂੰ ਪਸੰਦ ਨਹੀਂ ਕਰਦੇ, ਦਿੱਲੀ ਤੋਂ ਰਿਮੋਟ ਨਾਲ ਚੱਲਦੀ ਆ।
ਹੂੰ ਹੂੰ ਜੀ।
ਤੇ ਉਹਨਾਂ ਕਿਹਾ ਕਿ ਝੂਠੀਆਂ ਗਰੰਟੀਆਂ ਦੇ ਕੇ, ਝੂਠ ਬੋਲ ਕੇ ਇਹਨਾਂ ਪਾਵਰ ਹਾਸਲ ਕੀਤੀ ਆ ਤੇ ਲੋਕਾਂ ਦੀਆਂ, ਆਪਾਂ ਹੁਣੇ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਨਾਲ ਮੁਲਾਕਾਤ ਵੀ ਕਰਕੇ ਹਟੇ ਆ, ਤੇ ਉਹਨਾਂ ਨੂੰ ਆਪਾਂ ਵੀ ਸਵਾਲ ਇਹੋ ਕੀਤਾ ਸੀ ਕਿ ਜਿਹੜੀਆਂ ਤੁਸੀਂ ਗਰੰਟੀਆਂ ਦਿੱਤੀਆਂ ਉਹਨਾਂ ਤੇ ਤੁਸੀਂ ਖਰੇ ਨਹੀਂ ਉਤਰੇ, ਲੋਕ ਸਮਝਦੇ ਆ ਕਿ ਤੁਸੀਂ ਬਹੁਤ ਸਾਰੇ ਪਿੱਛੇ ਹੋ, ਤੇ ਉਹ ਆਪਣਾ ਕੰਮ ਗਿਣਾਉਂਦੇ ਆ।
ਹੂੰ ਜੀ। ਜੀ ਜੀ ਜੀ। ਹੂੰ ਜੀ ਜੀ। ਹੂੰ ਜੀ।
ਤੇ ਇਹੋ ਹੀ ਕੁਝ ਜੋਸ਼ੀ ਹੋਰਾਂ ਨੇ ਕਿਹਾ ਕਿ ਜਿਹੜੀਆਂ ਗਰੰਟੀਆਂ ਝੂਠੀਆਂ ਦੇ ਕੇ ਸੱਤਾ 'ਚ ਆਏ ਆ ਤੇ ਸੱਤਾ 'ਚ ਆਉਣ ਤੋਂ ਬਾਅਦ ਇਹ ਭੁੱਲ ਗਏ ਆ, ਤੇ ਲੋਕ ਜਿਹੜੇ ਆ ਉਹ ਨਹੀਂ ਭੁੱਲਦੇ, ਲੋਕ ਇਹਨਾਂ ਨੂੰ ਇਹਦਾ ਜ਼ਰੂਰ ਜਿਹੜਾ ਉਹ ਸਬਕ ਸਿਖਾਉਣਗੇ।
ਹੂੰ ਜੀ ਜੀ ਬਿਲਕੁਲ। ਸਮੁੱਚੀ ਚਰਚਾ ਦੇ ਵਾਸਤੇ ਗਿੱਲ ਸਾਹਿਬ ਤੁਹਾਡਾ ਬਹੁਤ ਧੰਨਵਾਦ। ਪ੍ਰੋਗਰਾਮ ਦਾ ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ ਕਿ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਈਏ, ਸੋ ਇੱਥੇ ਹੀ ਆਗਿਆ ਚਾਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਨੂੰ ਫੀਡਬੈਕ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।